ਇੱਕ ਤਾਂ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਦਾ ਬਾਕੀ ਲੋਕਾਂ ਨਾਲੋਂ ਫਰਕ ਹੈ। ਇਹ ਲੋਕ ਰਿਆਸਤੀ ਲੋਕ ਨੇ। ਇਹਨਾਂ ਲੋਕਾਂ ਦੀ ਸਾਈਕੀ ਦੇ ਵਿੱਚ ਨਾ ਅਜੇ ਤੱਕ ਵੀ ਰਾਜਾਸ਼ਾਹੀ ਦਾ ਜਿਹੜਾ ਸੰਕਲਪ ਹੈ, ਉਹ ਕੈਪਟਨ ਅਮਰਿੰਦਰ ਸਿੰਘ ਜਿਹੜਾ 1980 ਦੇ ਵਿੱਚ lok sabha ਦਾ ਮੈਂਬਰ ਚੁਣੇ ਗਏ ਸੀ। ਪਰਨੀਤ ਕੌਰ ਆਉਣ ਲੱਗੀ ਆ ਸਿਆਸਤ ਦੇ ਵਿੱਚ ਤੇ ਪਰਨੀਤ ਕੌਰ ਚਾਰ ਵਾਰੀ ਇੱਥੋਂ lok sabha ਦੀ ਮੈਂਬਰ ਚੁਣੀ ਗਈ। ਜਦੋਂ ਕੋਈ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ, ਸਭ ਤੋਂ ਪਹਿਲਾਂ ਧਰਮਵੀਰ ਗਾਂਧੀ ਨੇ ਪਰਨੀਤ ਕੌਰ ਨੂੰ ਹਰਾਇਆ ਸੀ।
ਸਾਰੇ ਤੋਂ ਬਾਅਦ ਜਦੋਂ ਵੱਡੇ ਵੱਡੇ ਧੁਰੰਧਰ ਮਾਂਜੇ ਗਏ, ਉਸ ਤੋਂ ਬਾਅਦ ਇਹ ਪਹਿਲੀ ਚੋਣ ਹੈ lok sabha ਦੀ, ਤੇ ਤੁਹਾਨੂੰ ਲੱਗਦਾ ਵੀ ਉਸੇ ਟ੍ਰੈਂਡ ਦੇ ਵਿੱਚ ਜਿਹੜਾ ਪਟਿਆਲੇ ਹਲਕੇ ਦਾ ਵੋਟਰ ਹੈ ਉਹ ਉਵੇਂ ਉਸੇ ਟ੍ਰੈਂਡ 'ਚ ਹੀ ਵੋਟ ਪਾਊਗਾ?
ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਵੀ ਇੰਨਾ ਹਾਲ ਮਾੜਾ ਨਹੀਂ ਹੈ ਤੇ ਮੁਕਾਬਲਾ ਤਾਂ ਆਮ ਆਦਮੀ ਪਾਰਟੀ ਨਾਲ ਹੀ ਹੋਣਾ ਹੈ। ਉਹ ਆਮ ਆਦਮੀ ਪਾਰਟੀ ਨੇ ਜਿਹੜਾ ਡਾਕਟਰ ਬਲਬੀਰ ਨੂੰ ਟਿਕਟ ਦਿੱਤਾ ਨਾ, that is the best choice. ਇਸ ਤੋਂ ਅੱਛਾ ਉਹਨਾਂ ਕੋਲ ਇੱਥੇ ਲੋਕਲ ਕੈਂਡੀਡੇਟ ਕੋਈ ਹੈ ਨਹੀਂ ਸੀ, ਭਾਵੇਂ ਦਾਅਵੇਦਾਰ ਬੜੇ ਸੀਗੇ, ਪਰ ਭਾਵੇਂ ਅਕਾਲੀ ਦਲ ਨੇ ਪਟਿਆਲੇ ਤੋਂ ਪਹਿਲੀ ਵਾਰ ਹਿੰਦੂ ਕੈਂਡੀਡੇਟ ਖੜ੍ਹਾ ਕੀਤਾ, ਸ਼ਾਇਦ ਪੰਜਾਬ ਚੋਂ ਵੀ ਹੋਵੇ ਪਹਿਲੀ ਵਾਰ, ਪਰ ਉਹਨਾਂ ਦੀ ਚੋਇਸ ਬਿਲਕੁਲ ਠੀਕ ਹੈ। ਬਾਕੀ ਤਿੰਨੋਂ ਕੈਂਡੀਡੇਟਾਂ ਦੇ ਮੁਕਾਬਲੇ ਇਹ ਬੰਦਾ ਸਭ ਤੋਂ ਪੈਸੇ ਵਾਲਾ ਬੰਦਾ ਔਰ ਖਰਚਾ ਕਰੇਗਾ, ਔਰ ਬਾਕੀ ਤਿੰਨੇ ਕੰਜੂਸ ਕੈਂਡੀਡੇਟ ਨੇ, ਉਹ ਨਹੀਂ ਖਰਚਾ ਕਰਨਗੇ। ਆਹ ਘੱਗਰ ਨੇ ਪਟਿਆਲਾ ਜ਼ਿਲ੍ਹਾ ਮਾਰਤਾ ਤੇ ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ।
ਹਾਂ ਬਿਲਕੁਲ,
ਚੰਦੂ ਮਾਜਰਾ ਕਹਿੰਦਾ ਹੁੰਦਾ ਅਸੀਂ ਘੱਗਰ ਚੱਕ ਦਿਆਂਗੇ, ਕਿਹਨੇ ਚੱਕਤਾ?
ਹੂੰ ਹੂੰ ਹੂੰ
ਆਹ ਆਮ ਆਦਮੀ ਪਾਰਟੀ ਦੇ ਦੌਰਾਨ ਹੜ੍ਹ ਆਏ, ਇਹਨਾਂ ਨੇ ਕੀ ਕਰਤਾ? ਲੋਕ ਸਰਕਾਰਾਂ ਤੋਂ ਮਤਲਬ ਆਪਣਾ ਵਿਸ਼ਵਾਸ ਖਤਮ ਕਰ ਚੁੱਕੇ ਨੇ, ਉਹ ਕਹਿੰਦੇ ਨੇ ਆਪਣਾ ਆਪੇ ਕਰ ਲਓ।
ਹੂੰ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਪੰਜਾਬ ਦੇ ਵਿੱਚ lok sabha ਚੋਣਾਂ ਦਾ ਜਿਹੜਾ ਅਖਾੜਾ ਉਹ ਭਖ ਚੁੱਕਿਆ ਹੈ। ਇਹਦੇ ਵਿੱਚੋਂ ਜਿਹੜਾ ਇੱਕ ਹਲਕਾ ਜਿਹੜਾ ਕਾਫੀ ਪ੍ਰੋਮੀਨੈਂਟ ਹਮੇਸ਼ਾ ਹੀ ਰਿਹਾ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਅੱਜ ਵੀ ਪ੍ਰੋਮੀਨੈਂਟ ਹੈ, ਪਟਿਆਲਾ ਹਲਕਾ। ਪਟਿਆਲਾ ਹਲਕਾ ਪਟਿਆਲੇ ਸ਼ਾਹੀ ਘਰਾਣੇ ਦੇ ਨਾਲ ਜੁੜਿਆ ਹੋਇਆ। ਕੈਪਟਨ ਅਮਰਿੰਦਰ ਸਿੰਘ ਉਹਨਾਂ ਦਾ ਇਹ ਹਲਕਾ ਹੈਗਾ ਤੇ ਇੱਥੋਂ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਨੇ ਉਹ ਬੀਜੇਪੀ ਦੇ ਵੱਲੋਂ ਲੜ ਰਹੇ ਆ, ਡਾਕਟਰ ਗਾਂਧੀ ਜਿਹੜੇ ਆ ਉਹ ਕਾਂਗਰਸ ਦੇ ਵੱਲੋਂ ਲੜ ਰਹੇ ਆ, ਅਕਾਲੀ ਦਲ ਦੇ ਵੱਲੋਂ ਐਨ.ਕੇ. ਸ਼ਰਮਾ ਲੜ ਰਹੇ ਆ ਤੇ ਡਾਕਟਰ ਬਲਬੀਰ ਆਪ ਤੋਂ ਲੜ ਰਹੇ ਆ। ਹੋਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਤੇ ਹੋਰ ਲੋਕ ਜਿਹੜੇ ਆ ਸਿਮਰਨਜੀਤ ਮਾਨ ਦੇ ਅਕਾਲੀ ਦਲ ਤੋਂ ਜਾਂ ਹੋਰ ਵੀ ਲੋਕ ਲੜ ਰਹੇ ਆ, ਪਰ ਇਹ ਮੁੱਖ ਮੁਕਾਬਲਾ ਇਹਨਾਂ ਚਾਰ ਪਾਰਟੀਆਂ ਦੇ ਵਿੱਚ ਬਣਿਆ ਹੋਇਆ। ਤੇ ਆਪਾਂ ਇਸ ਹਲਕੇ ਦੇ ਇਤਿਹਾਸ ਬਾਰੇ, ਇਸ ਹਲਕੇ ਦੀ ਸਿਆਸਤ ਬਾਰੇ ਤੇ ਇਹਦੀ ਮੌਜੂਦਾ ਸਥਿਤੀ ਬਾਰੇ ਗੱਲ ਕਰਾਂਗੇ। ਸਾਡੇ ਨਾਲ ਅੱਜ ਉਜਾਗਰ ਸਿੰਘ ਜੀ DPRO ਨੇ, ਜਿਨ੍ਹਾਂ ਨੇ ਪਟਿਆਲਾ ਦੇ ਸ਼ਹਿਰੀ ਨੇ ਜਿਹੜੇ ਤੇ ਬਹੁਤ ਲੰਬਾ ਸਮਾਂ ਪਟਿਆਲਾ ਨੂੰ ਦੇਖਦੇ ਰਹੇ ਨੇ, ਇੱਥੋਂ ਦੀ ਸਿਆਸਤ ਨੂੰ ਦੇਖਦੇ ਰਹੇ ਨੇ, ਪੰਜਾਬ ਦੀ ਸਿਆਸਤ ਨੂੰ ਇੱਥੋਂ ਦੇਖਦੇ ਰਹੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਿਨੈਰੀਓ ਪਟਿਆਲੇ ਦੀ ਸਿਆਸਤ ਦਾ ਬਣ ਰਿਹਾ। ਸਰ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਜੀ।
ਸਰ, ਜੇ ਅਸੀਂ ਪਹਿਲਾਂ ਤੁਹਾਨੂੰ ਇਹ ਪੁੱਛੀਏ ਕਿ ਪਟਿਆਲੇ ਦਾ ਕਿਵੇਂ ਕਿਵੇਂ ਸ਼ੁਰੂ ਹੋਇਆ ਇੱਥੇ lok sabha ਹਲਕਾ, ਸ਼ੁਰੂ ਤੋਂ ਹੀ ਸੀਗਾ ਜਾਂ ਕਿਵੇਂ ਕਿਵੇਂ ਦੇ ਕੋਈ ਉਹਦੀਆਂ ਬੇਸਿਕ ਫੀਚਰਸ ਦੱਸੋ ਸਾਨੂੰ।
ਇਹ ਪਟਿਆਲਾ ਜਿਹੜਾ lok sabha ਹਲਕਾ ਜੀ, ਪਹਿਲਾਂ ਇਹ ਦੋ ਜ਼ਿਲ੍ਹਿਆਂ ਦੇ ਵਿੱਚ ਸੀਗਾ।
ਜੀ।
ਪਟਿਆਲਾ ਬਹੁਤ ਵੱਡਾ ਜ਼ਿਲ੍ਹਾ ਸੀ ਉਦੋਂ, ਫਤਿਹਗੜ੍ਹ ਵੀ ਪਟਿਆਲੇ ਸੀਗਾ, ਡੇਰਾ ਬਸੀ ਵੀ ਪਟਿਆਲੇ ਸੀਗਾ।
ਜੀ।
ਅਤੇ ਉਦੋਂ ਇਹ ਜਿਹੜੇ ਇਹਦੇ ਵਿੱਚ ਦੋ ਹਲਕੇ ਲਹਿਰਾ ਗਾਗਾ ਅਤੇ ਸੁਨਾਮ ਜਿਹੜੇ ਨਾ, ਉਹ ਪਟਿਆਲੇ lok sabha ਹਲਕੇ 'ਚ ਪੈਂਦੇ ਸੀਗੇ।
ਜੀ।
ਅਤੇ ਉਸ ਟਾਈਮ ਇੱਥੋਂ ਕੈਪਟਨ ਅਮਰਿੰਦਰ ਸਿੰਘ ਜਿਹੜਾ 1980 ਦੇ ਵਿੱਚ lok sabha ਦਾ ਮੈਂਬਰ ਚੁਣੇ ਗਏ ਸੀ। ਉਸ ਤੋਂ ਬਾਅਦ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਹਾਰ ਵੀ ਗਏ ਸੀ।
ਜੀ।
ਅਤੇ ਜਦੋਂ ਤੇ ਪਰਨੀਤ ਕੌਰ ਆਉਣ ਲੱਗੀ ਆ ਸਿਆਸਤ ਦੇ ਵਿੱਚ, ਅਤੇ ਪਰਨੀਤ ਕੌਰ ਚਾਰ ਵਾਰੀ ਇੱਥੋਂ lok sabha ਦੀ ਮੈਂਬਰ ਚੁਣੀ ਗਈ ਆ ਔਰ ਹਮੇਸ਼ਾ ਹੀ ਵਧੀਆ ਬਹੁਮਤ ਨਾਲ ਜਿੱਤਦੀ ਰਹੀ ਆ। ਜਿਹੜਾ ਪਰਨੀਤ ਕੌਰ ਆ, ਇਸ ਦਾ ਅਤੇ ਅਮਰਿੰਦਰ ਸਿੰਘ ਦੇ ਸੁਭਾਅ ਦਾ ਕੰਟਰਾਸਟ ਆ ਬਹੁਤ ਵੱਡਾ। ਅਮਰਿੰਦਰ ਸਿੰਘ ਉਹ ਕਿਉਂਕਿ ਰਾਇਲ ਫੈਮਿਲੀ ਦਾ ਹੋਣ ਕਰਕੇ ਉਹਦੇ ਵਿੱਚ ਥੋੜ੍ਹੀ ਜਿਹੀ ਰਾਇਲ ਫੈਮਿਲੀ ਵਾਲੀ ਛੋਹ ਆ, ਉਹ ਉਸ ਤਰੀਕੇ ਨਾਲ ਆਮ ਪਬਲਿਕ ਲੋਕਾਂ ਨੂੰ ਮਿਲਦਾ ਨਹੀਂ, ਲੋਕਾਂ ਦੇ ਵਿੱਚ ਵਿਚਰਦਾ ਨਹੀਂ।
ਜੀ।
ਜਿਹੜੀ ਪਰਨੀਤ ਕੌਰ ਆ, ਇਹ ਸੋਸ਼ਲ ਵਰਕਰ ਦੇ ਤੌਰ 'ਤੇ ਸਿਆਸਤ ਦੇ ਵਿੱਚ ਆਈ ਆ, ਕਿਉਂਕਿ ਸਭ ਤੋਂ ਪਹਿਲਾਂ ਇਹਨੇ ਰੈੱਡ ਕਰਾਸ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਸੀ।
ਜੀ।
ਉਸ ਸਿਆਸਤ ਵਿੱਚ ਕਿਉਂਕਿ ਰੈੱਡ ਕਰਾਸ ਦੇ ਆਉਣ ਦੇ ਨਾਲ ਲੋਕਾਂ ਦੇ ਨਾਲ ਉਹਦਾ ਵਾਹ ਸੀ, ਸੋਸ਼ਲ ਵਰਕਰ ਸੀ, ਅਤੇ ਲੋਕਾਂ ਨਾਲ ਉਸਨੇ ਇੰਨੀ ਅਪਣੱਤ ਬਣਾ ਲਈ ਇਹ ਚਾਰ ਮਤਲਬ ਇਲੈਕਸ਼ਨ ਦੇ ਵਿੱਚ ਇੱਕ ਕਿਸਮ ਨਾਲ ਇਸ ਹਲਕੇ ਨੂੰ ਇਹਨਾਂ ਦਾ ਪਰਿਵਾਰਕ ਹਲਕਾ ਹੀ ਕਿਹਾ ਜਾਣ ਲੱਗਾ। ਪਰ ਇਸ ਦੇ ਨਾਲ ਹੀ ਜਿਹੜੀ ਮੈਂ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਹੈ, ਇਸ ਦੇ ਵਿੱਚ ਡੈਂਟ ਧਰਮਵੀਰ ਗਾਂਧੀ ਨੇ ਪਾਤਾ ਸੀ।
ਜੀ।
ਕਿਉਂਕਿ ਜਦੋਂ ਕੋਈ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ, ਸਭ ਤੋਂ ਪਹਿਲਾਂ ਧਰਮਵੀਰ ਗਾਂਧੀ ਨੇ ਪਰਨੀਤ ਕੌਰ ਨੂੰ ਹਰਾਇਆ ਸੀਗਾ।
ਜੀ। ਜੀ।
ਅਤੇ ਪਰਨੀਤ ਕੌਰ ਆ ਜਿਹੜੀ ਇਸ ਸੈਂਟਰ ਦੇ ਵਿੱਚ ਮਿਨਿਸਟਰ ਵੀ ਰਹੀ, ਫੋਰਨ ਮਿਨਿਸਟਰ ਵੀ ਰਹੀ।
ਜੀ।
ਇਹ ਲੋਕਾਂ ਦੇ ਵਿੱਚ ਇਸ ਤਰ੍ਹਾਂ ਵਿਚਰਦੀ ਹੈ ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੀ ਮੈਂਬਰ ਹੁੰਦੀ ਹੈ।
ਜੀ।
ਭਾਵੇਂ ਮਿਲੇ ਉਹਨਾਂ ਨੂੰ ਘੱਟ, ਲੇਕਿਨ ਜਦੋਂ ਮਿਲਦੀ ਹੈ ਨਾ, ਉਹਨਾਂ ਦੇ ਵਿੱਚ ਵੜ ਜਾਂਦੀ ਹੈ।
ਹੂੰ ਹੂੰ
ਅਤੇ ਭਾਵੇਂ ਲੇਡੀਜ਼ ਹੋਣ, ਭਾਵੇਂ ਜੈਂਟਸ ਹੋਣ, ਅਤੇ ਇਸ ਕਰਕੇ ਇਹਨੂੰ ਮਤਲਬ ਲੋਕ ਨੇ ਜਿਹੜਾ ਪਟਿਆਲੇ ਜ਼ਿਲ੍ਹੇ ਦੇ, ਕਿਉਂਕਿ ਇੱਕ ਤਾਂ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਦਾ ਬਾਕੀ ਲੋਕਾਂ ਨਾਲੋਂ ਫਰਕ ਹੈ।
ਹੂੰ ਪਸੰਦ ਕਰ। ਹੂੰ ਜੀ।
ਇਹ ਲੋਕ ਰਿਆਸਤੀ ਲੋਕ ਨੇ, ਇਹਨਾਂ 'ਤੇ ਮਤਲਬ ਰਾਜਿਆਂ ਨੇ ਰਾਜ ਕੀਤਾ।
ਹੂੰ
ਉਹ ਇਹਨਾਂ ਲੋਕਾਂ ਦੀ ਸਾਈਕੀ ਦੇ ਵਿੱਚ ਨਾ ਅਜੇ ਤੱਕ ਵੀ ਰਾਜਾਸ਼ਾਹੀ ਦਾ ਜਿਹੜਾ ਸੰਕਲਪ ਹੈ ਉਹ ਹੋਂਦ ਵਿੱਚ ਆ। ਇਸੇ ਕਰਕੇ ਤੁਸੀਂ ਕਿਸੇ ਨਾਲ ਗੱਲ ਕਰੋ, ਕੋਈ ਪਰਨੀਤ ਕੌਰ ਨਹੀਂ ਕਹੇਗਾ, ਮਹਾਰਾਣੀ ਕਹਿਣਗੇ। ਇਸ ਕਰਕੇ ਇਹਦਾ ਥੋੜ੍ਹਾ ਜਿਹਾ ਅਸਰ ਰਸੂਖ ਬਹੁਤ ਅੱਛਾ।
ਹੂੰ
ਅਤੇ ਮਹਾਰਾਣੀ ਮਹਿੰਦਰ ਕੌਰ ਵੀ, ਇਹਦੀ ਸੱਸ ਵੀ ਇੱਥੋਂ ਲੜਦੀ ਰਹੀ ਹੈ, MP ਰਹੀ ਆ।
ਐਮਪੀ ਰਹੇ ਆ। ਹੂੰ
ਇਸ ਕਰਕੇ ਇਸ ਪਰਿਵਾਰ ਦਾ ਕਾਫੀ ਅਸਰ ਰਸੂਖ ਹੈ।
ਅੱਛਾ, ਤਾਂ ਜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਪਟਿਆਲਾ ਹਲਕਾ ਹੈ ਉਹ ਹਜੇ ਤੱਕ ਜਿਹੜਾ ਪਟਿਆਲੇ ਦਾ ਸ਼ਾਹੀ ਘਰਾਣਾ ਉਹਦੇ ਪਰਛਾਵੇਂ 'ਚ ਹੀ ਰਿਹਾ।
ਦੇਖੋ, ਪਰਛਾਵੇਂ ਤਾਂ ਬਿਲਕੁਲ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜਿਹੜੀ ਮੈਂ ਤੁਹਾਨੂੰ ਗੱਲ ਧਰਮਵੀਰ ਗਾਂਧੀ ਵਾਲੀ ਗੱਲ ਦੱਸੀ ਹੈ ਤੇ ਪਿਛਲੀ ਵਾਰੀ ਕੈਪਟਨ ਅਮਰਿੰਦਰ ਸਿੰਘ ਨਾਲ ਜੋ ਹੋਈ ਆ, ਜਿਹੜਾ ਕਿ ਕੋਈ ਸੋਚਦਾ ਹੀ ਨਹੀਂ ਸੀ।
ਹੂੰ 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 ਹੂੰ
ਈਵਨ ਮੈਂ ਵੀ ਸੋਚਦਾ, ਮੈਂ ਇੱਥੇ 25 ਸਾਲ ਪਬਲਿਕ ਰਿਲੇਸ਼ਨ 'ਚ ਨੌਕਰੀ ਕੀਤੀ ਹੈ, ਮੈਂ ਸੋਚਦਾ ਹੀ ਨਹੀਂ ਸੀਗਾ।
ਹੂੰ
ਮੈਂ ਕਹਿੰਦਾ ਸੀ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਉਣ ਵਾਲਾ ਹੀ ਕੋਈ ਨਹੀਂ, ਪਰ ਦੇਖ ਲਓ ਉਹ ਵੀ ਹਾਰ ਗਏ।
ਹੂੰ
ਉਹ ਤਾਂ ਜਿਹੜੀ ਉਹ ਸੰਕਲਪ ਤਾਂ ਲੋਕਾਂ ਨੇ ਤੋੜ ਦਿੱਤਾ।
ਤੋੜਤਾ।
ਤੇ ਹੁਣ ਅੱਗੇ ਦੇਖੋ, ਕਿਉਂਕਿ ਲੋਕਾਂ 'ਚ ਜਾਗਰਤੀ ਵੀ ਆ ਗਈ, ਇਸ ਕਰਕੇ ਕਾਫੀ ਫਰਕ ਪੈ ਗਿਆ।
ਹੂੰ
ਪਹਿਲਾਂ ਲੋਕ ਗਰੀਬ ਸੀਗੇ, ਉਹ ਹੋਰ ਗੱਲ ਸੀ।
ਹੂੰ
ਇਹ ਜਿਹੜੇ ਜੇ ਦੋ ਹਲਕੇ ਉੱਧਰਲੇ ਨਿਕਲਣ ਨਾਲ ਨਾ ਉਹ ਵੀ ਬੜਾ ਫਰਕ ਪਿਆ, ਕਿਉਂਕਿ ਲਹਿਰਾ ਤੇ ਸੁਨਾਮ ਨਾ ਕੈਪਟਨ ਅਮਰਿੰਦਰ ਸਿੰਘ ਦੇ ਨਾਨਕਿਆਂ ਦਾ ਇਲਾਕਾ ਸੀ ਉਹ।
ਅੱਛਾ, ਓਕੇ। ਹੂੰ
ਉਹ ਜਿਹੜਾ ਇਹਦੇ ਨਾਨਕੇ ਸੀ ਉੱਥੇ, ਮਹਾਰਾਣੀ ਮਹਿੰਦਰ ਕੌਰ ਉੱਥੇ ਸੀਗੀ, ਤੇ ਇਹਨਾਂ ਦਾ ਜਿਹੜਾ ਸਹੁਰਾ ਸੀ, ਭਾਵੇਂ ਉਹ ਮਤਲਬ ਦੂਜੇ ਗਰੁੱਪ ਦਾ ਸੀਗਾ, ਉਹ ਜ਼ਿਮੀਂਦਾਰਾਂ ਦੇ ਨਾਲ ਸੀਗਾ, ਹਰਚੰਦ ਸਿੰਘ ਜੇਜੀ, ਪਰ ਮਤਲਬ ਉਹ ਕਿਤੇ ਜੇਜੀ ਪਰਿਵਾਰ ਦਾ, ਕਿਤੇ ਇਹਨਾਂ ਦਾ, ਉੱਥੇ ਬਹੁਤ ਉਹਦੇ ਨਾਲ ਆ ਕੇ ਵੀ ਕਾਫੀ ਫਰਕ ਪਿਆ ਇਹਨਾਂ ਨੂੰ।
ਜੀ। ਹੂੰ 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 ਜੀ ਜੀ। ਹੂੰ ਤਾਂ ਉਹ ਹਲਕਾ ਹੋਣ ਨਾਲ ਹੈ ਨਾ, ਤੇ ਫਿਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਾਗਰਤੀ ਆ ਗਈ 2022 ਦੇ ਵਿੱਚ ਹੈ ਨਾ, ਹੁਣ ਜਦੋਂ ਕਿਸਾਨ ਅੰਦੋਲਨ ਚੱਲਿਆ ਸੀਗਾ, ਆਪਾਂ ਦੇਖਿਆ 2019 ਦੇ ਵਿੱਚ, 20 ਦੇ ਵਿੱਚ ਆ ਕੇ, ਇੱਥੇ ਆ ਕੇ, ਤਾਂ ਉਸ ਤੋਂ ਬਾਅਦ 2022 ਦੀਆਂ ਵੋਟਾਂ ਆ ਗਈਆਂ।
ਹਾਂਜੀ,
ਤਾਂ ਇਹ ਸਾਰੇ ਤੋਂ ਬਾਅਦ ਜਦੋਂ ਵੱਡੇ ਵੱਡੇ ਧੁਰੰਦਰ ਮਾਂਜੇ ਗਏ, ਉਸ ਤੋਂ ਬਾਅਦ ਇਹ ਪਹਿਲੀ ਚੋਣ ਹੈ lok sabha ਦੀ, ਤੇ ਤੁਹਾਨੂੰ ਲੱਗਦਾ ਵੀ ਉਸੇ ਟ੍ਰੈਂਡ ਦੇ ਵਿੱਚ ਜਿਹੜਾ ਪਟਿਆਲੇ ਹਲਕੇ ਦਾ ਵੋਟਰ ਹੈ ਉਹ ਉਵੇਂ ਉਸੇ ਟ੍ਰੈਂਡ 'ਚ ਹੀ ਵੋਟ ਪਾਊਗਾ ਜੋ ਉਹਨੇ 2022 'ਚ ਪਾਈ ਹੈ, ਜਾਂ ਕਿਸਾਨ ਅੰਦੋਲਨ 'ਚ ਜਿੱਦਾਂ ਦਾ ਉਹਨਾਂ ਨੇ ਪਾਰਟੀਸਪੇਟ ਕੀਤਾ?
ਨਹੀਂ ਉਹ ਤਾਂ ਨਹੀਂ ਹੋਣ ਲੱਗਿਆ, ਉਹਦਾ ਫਰਕ ਹੋਏਗਾ। ਪਰ ਇੱਕ ਗੱਲ ਜ਼ਰੂਰ ਆ ਵੀ ਇਹ ਸ਼ਾਹੀ ਘਰਾਣੇ ਨੂੰ ਇੱਕ ਫਾਇਦਾ ਹੋਏਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਸ ਐਜੀਟੇਸ਼ਨ ਦੇ ਮੌਕੇ ਕਿਸਾਨਾਂ ਦੇ ਉਹ ਨਾਲ ਖੜ੍ਹਿਆ, ਦੇਖੋ।
ਹੂੰ ਹੂੰ
ਅਤੇ ਜਿਹੜਾ ਹੁਣ ਇਹ ਆਪ ਦੀ ਸਰਕਾਰ ਆਈ ਆ, ਸ਼ੁਭਕਰਨ ਸਿੰਘ ਦੇ ਮਤਲਬ ਡੈਥ ਹੋਣ ਨਾਲ, ਅਤੇ ਅਜੇ ਵੀ ਦੋ ਸਰਹੱਦਾਂ 'ਤੇ ਜਿਹੜੇ ਕਿਸਾਨ ਬੈਠੇ ਨੇ, ਕੁਛ ਮੁਆਵਜ਼ੇ ਨਹੀਂ ਮਿਲੇ, ਕੋਈ ਬਹੁਤ ਸਾਰੀਆਂ ਗੱਲਾਂ ਹੋਰ ਨੇ, ਅਤੇ ਉਹਨਾਂ ਦਾ ਵੀ ਮਤਲਬ ਇਹਨਾਂ 'ਤੇ ਅਸਰ ਪਏਗਾ।
ਜੀ। ਹੂੰ
ਹਾਲਾਂਕਿ ਅਜੇ ਤੱਕ ਸਰਕਾਰ ਦਾ ਦੇਖੋ, ਜੇ ਆਪਾਂ ਕਹੀਏ ਕਿ 5 ਸਾਲ ਰਹਿਣਾ, ਅਜੇ ਤੱਕ ਸਰਕਾਰ ਦਾ ਗ੍ਰਾਫ ਹੈ ਨਾ ਜਿਹੜਾ, ਇਹ ਠੀਕ ਹੈ, ਐਂਟੀ ਇਨਕੂਬੈਂਸੀ ਫੈਕਟਰ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਇਹ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਆਸਾਂ ਵੱਡੀਆਂ ਹੁੰਦੀਆਂ ਨੇ, ਨਹੀਂ ਉਹਨਾਂ ਸਰਕਾਰ ਜਲਦੀ, ਕਿਉਂਕਿ ਜਾਦੂਗਰ ਤਾਂ ਹੁੰਦੀ ਨਹੀਂ ਸਰਕਾਰ।
ਹੈਗੀ ਆ, ਬਿਲਕੁਲ।
ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਵੀ ਇੰਨਾ ਹਾਲ ਮਾੜਾ ਨਹੀਂ ਹੈ, ਅਤੇ ਮੁਕਾਬਲਾ ਤਾਂ ਆਮ ਆਦਮੀ ਪਾਰਟੀ ਨਾਲ ਹੀ ਹੋਣਾ ਹੈ।
ਜੀ। ਤਾਂ ਜਿਵੇਂ ਤੁਸੀਂ ਦੱਸਿਆ ਪਰਨੀਤ ਕੌਰ ਦੇ ਪਰਸਨਲ ਸ਼ਖਸੀਅਤ ਬਾਰੇ, ਜਿੱਦਾਂ ਆਪਾਂ ਦੂਜੇ ਕੈਂਡੀਡੇਟ ਦੀ ਗੱਲ ਕਰੀਏ ਤਾਂ ਡਾਕਟਰ ਧਰਮਵੀਰ ਗਾਂਧੀ ਦਾ ਤੁਸੀਂ ਦੱਸਿਆ ਕਿ ਉਹਨਾਂ ਨੇ ਡੈਂਟ ਪਾਇਆ, ਤੇ ਉਹਨਾਂ ਦਾ ਜਿਹੜਾ ਇੱਥੇ ਪਿਛਲੇ 10 ਸਾਲਾਂ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਤੋਂ ਜਦੋਂ ਡਾਕਟਰ ਨੇ, ਉਹਨਾਂ ਦੀ ਪਰਸਨਲ ਸ਼ਖਸੀਅਤ ਤੇ ਇੱਕ ਕੈਂਡੀਡੇਚਰ ਨੂੰ ਤੁਸੀਂ ਕਿੰਨਾ ਕੁ ਮਜ਼ਬੂਤ ਦਾਅਵਾ ਮੰਨਦੇ ਹੋ?
ਦੇਖੋ, ਜਿਸ ਤਰ੍ਹਾਂ ਪਰਨੀਤ ਕੌਰ ਸੋਸ਼ਲ ਵਰਕਰ ਦੇ ਤੌਰ 'ਤੇ ਆਈ ਸੀ, ਉਸੇ ਤਰ੍ਹਾਂ ਗਾਂਧੀ ਆਇਆ ਸੀ, ਕਿਉਂਕਿ ਗਾਂਧੀ ਆਪਣੇ ਪ੍ਰੋਫੈਸ਼ਨ 'ਚੋਂ ਸੋਸ਼ਲ ਵਰਕ ਕਰਦਾ ਸੀ, ਉਹ ਸਟੂਡੈਂਟ ਲੀਡਰ ਸੀਗਾ ਜਦੋਂ MBBS ਕਰਦਾ ਸੀ, ਉਦੋਂ ਵੀ ਗਾਂਧੀ ਇਹਦਾ ਨਾਂ ਇਸ ਕਰਕੇ ਪਿਆ ਸੀਗਾ, ਅਤੇ ਉਦੋਂ ਅੰਡਰਗਰਾਊਂਡ ਵੀ ਰਿਹਾ, ਮਤਲਬ ਇਹ ਬਹੁਤ ਇਹਨੇ ਕੰਮ ਕੀਤਾ, ਕਿਉਂਕਿ ਹਿਊਮਨ ਰਾਈਟਸ ਲਈ ਇਹ ਸ਼ੁਰੂ ਤੋਂ ਹੀ ਲੜਦਾ ਆਇਆ।
ਹੂੰ ਹੂੰ ਜੀ। ਜੀ।
ਤੇ ਜਿਹੜੇ ਆਪਣੇ ਪ੍ਰੋਫੈਸ਼ਨ ਦੇ ਵਿੱਚ ਜਿਹੜਾ ਇਹਨੇ ਕੰਮ ਕੀਤਾ ਨਾ ਜੀ, ਦੇਖੋ ਜਿਹੜੇ ਗਰੀਬ ਲੋਕ ਨੇ ਨਾ, ਉਹਨਾਂ ਨੂੰ ਇਲਾਜ ਲਈ ਫੌਰੀ ਮਦਦ ਚਾਹੀਦੀ ਹੁੰਦੀ ਹੈ, ਔਰ ਮਦਦ ਵੀ ਉਹ ਜਿਹੜੀ ਹਮਦਰਦੀ ਨੇ। ਡਾਕਟਰ ਕਹਿੰਦੇ ਨੇ ਵੀ ਇਲਾਜ ਲਈ ਓਨਾ ਪ੍ਰਭਾਵ ਨਹੀਂ ਹੁੰਦਾ ਜਿੰਨਾ ਕਿ ਡਾਕਟਰ ਦਾ ਵਿਵਹਾਰ ਹੁੰਦਾ।
ਜੀ।
ਇਹ ਗਾਂਧੀ ਦਾ ਜਿਹੜਾ ਵਿਵਹਾਰ ਹੈ ਪੇਸ਼ੈਂਟਸ ਨਾਲ ਨਾ, ਉਹ ਬਹੁਤ ਵਧੀਆ ਵਿਵਹਾਰ ਹੈ।
ਹੂੰ।
ਇਹ ਲੋਕਾਂ ਨੂੰ ਮਿਲਦਾ, ਜਿਹੜੇ ਪੇਸ਼ੈਂਟ ਜਾਂਦੇ ਨੇ ਉਹਦੇ ਕੋਲੋਂ, ਮਤਲਬ ਮੈਂ ਨਹੀਂ ਸਮਝਦਾ ਵੀ ਕੋਈ ਪੇਸ਼ੈਂਟ ਨਾਰਾਜ਼ ਹੋ ਕੇ ਉੱਥੋਂ ਆਉਂਦਾ ਹੋਊਗਾ।
ਤੇ ਜ਼ਿਆਦਾਤਰ ਪੇਸ਼ੈਂਟ ਇਹਨਾਂ ਦੇ ਇਸ ਹਲਕੇ ਦੇ ਹੀ ਨੇ।
ਗਰੀਬ ਲੋਕ ਜਿਹੜੇ ਜਾਂਦੇ ਨੇ ਨਾ, ਉਹ ਜ਼ਿਆਦਾ ਇਹਨਾਂ ਕੋਲ ਜਾਂਦੇ ਨੇ, ਕਿਉਂਕਿ ਇਹ ਬਹੁਤੀਆਂ ਦਵਾਈਆਂ ਜਿਹੜੀਆਂ ਹੁੰਦੀਆਂ ਨਾ, ਦੇਖੋ ਆਮ ਛੋਟੀਆਂ ਮੋਟੀਆਂ ਬਿਮਾਰੀਆਂ, ਖਾਂਸੀ, ਜ਼ੁਕਾਮ, ਬੁਖਾਰ ਜਾਂ ਇਹ ਦੇਖੋ, ਹਾਲਾਂਕਿ ਇਹਨੂੰ ਹਾਰਟ ਦਾ ਸਪੈਸ਼ਲਿਸਟ ਤਾਂ ਹੈ ਨਹੀਂ, ਲੇਕਿਨ ਇਹ ਟਰੀਟ ਹਾਰਟ ਨੂੰ ਕਰਦਾ, ਮਸ਼ਹੂਰ ਜਿਹੜਾ ਹੈਗਾ ਨਾ ਹਾਰਟ ਸਪੈਸ਼ਲਿਸਟ ਦੇ ਤੌਰ 'ਤੇ ਹੈ।
ਹੂੰ ਹੂੰ ਹੂੰ। ਹਾਰਟ ਕਰਕੇ।
ਇਹ MD medicine ਦੀ ਹੈ, ਪਰ ਫਿਰ ਵੀ ਇਹਦੇ ਕੋਲ ਲੋਕ ਹਾਰਟ ਦਾ ਇਲਾਜ ਕਰਾਉਣ ਲਈ ਜਾਂਦੇ ਨੇ।
ਹੂੰ। ਜੀ। ਹੂੰ
ਇਹ ਮਤਲਬ ਉਹਨਾਂ ਨੂੰ ਜਿਹੜੇ ਆਪਦੇ ਕੋਲੋਂ ਜਿਹੜੇ ਛੋਟੀਆਂ ਮੋਟੀਆਂ ਦਵਾਈਆਂ ਦੇ ਕੇ ਨਾ, ਬੇਬੇ ਜੀ ਬਾਪੂ ਜੀ ਕਹਿ ਕੇ ਇਹ ਪਲੋਸ ਕੇ ਤੋਰ ਦਿੰਦਾ ਅਤੇ ਉਹਨਾਂ ਨੂੰ ਕੋਲੋਂ ਦਵਾਈ ਦੇ ਦਿੰਦਾ, ਉਹ ਲੋਕ ਇੱਥੇ ਖੁਸ਼ ਹੋ ਜਾਂਦੇ ਨੇ।
ਹੂੰ ਹੂੰ
ਅਤੇ ਇਹ ਵੱਡੀ ਗੱਲ ਆ ਜਿਹੜਾ ਮਰੀਜ਼ ਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਦੇਖੋ, ਤੁਸੀਂ ਕਿਸੇ ਵੀ ਹਸਪਤਾਲ ਚਲੇ ਜਾਓ, ਮਰੀਜ਼ਾਂ ਦੀ ਜੇ ਬੱਸ ਸਟੈਂਡ ਚਲੇ ਜਾਓ ਉੱਥੇ ਬੱਸ ਸਟੈਂਡ 'ਤੇ ਭੀੜ ਹੈ, ਹਸਪਤਾਲਾਂ 'ਚ ਚਲੇ ਜਾਓ ਹਸਪਤਾਲਾਂ 'ਤੇ ਭੀੜ ਹੈ, ਵਾਰੀ ਨਹੀਂ ਆਉਂਦੀ।
ਹੂੰ। ਬਿਲਕੁਲ।
ਪਰ ਇਹ ਗਾਂਧੀ ਆ ਜਿਹੜਾ ਹੈ ਨਾ, ਇਹ ਮਤਲਬ ਫੁਰਤੀ ਨਾਲ ਇਸ ਕਰਕੇ ਲੋਕਾਂ ਨੂੰ ਟਿਕਾ ਕੇ ਹਮਦਰਦੀ ਨਾਲ ਉਹਨਾਂ ਦੀ ਫੇਵਰ ਵਿਨ ਕਰ ਲੈਂਦਾ ਹੈ।
ਜੀ। ਤਾਂ ਜਦੋਂ ਜਿਹੜੀ ਫਿਰ ਇਹਨਾਂ ਦਾ ਜਿਹੜਾ ਹੁਣ ਆਪਾਂ ਦੇਖੀਏ, ਜਿਵੇਂ ਤੁਸੀਂ ਕਿਹਾ ਸੋਸ਼ਲ ਵਰਕਰ ਵੀ ਨੇ, ਚੰਗੇ ਪ੍ਰੋਫੈਸ਼ਨਲ ਨੇ, ਡੀਲ ਵਧੀਆ ਕਰਦੇ ਨੇ, ਪਰ ਜਿਹੜੀ ਰਵਾਇਤੀ ਪੋਲਿਟਿਕਸ ਹੈ ਉਸ ਦੇ ਵਿੱਚ ਇਹਨਾਂ ਦਾ ਤਜਰਬਾ ਉਸ ਲੈਵਲ ਦਾ ਨਹੀਂ ਹੈਗਾ, ਨਾ ਉਸ ਲੈਵਲ ਦਾ ਸਟੇਚਰ ਹੈ। ਤਾਂ ਫਿਰ ਤੁਹਾਨੂੰ ਕੀ ਲੱਗਦਾ ਕਾਂਗਰਸ ਵਰਗੀ ਇੱਕ ਰਵਾਇਤੀ ਪਾਰਟੀ, ਕਿਉਂਕਿ ਪਹਿਲਾਂ ਤਾਂ ਇੱਕ ਵੇਵ 'ਚ ਜਿੱਤ ਗਏ ਸੀ, ਪਰ ਹੁਣ ਕਾਂਗਰਸ ਦੀ ਇੱਕ ਆਪਣਾ ਤਰੀਕਾ ਕੰਮ ਕਰਨ ਦਾ ਅਤੇ ਗਾਂਧੀ ਸਾਹਿਬ ਦਾ ਆਪਣਾ ਤਰੀਕਾ, ਇਹਨਾਂ ਦੀ ਵਿਰੋਧਤਾ ਵੀ ਹੋ ਰਹੀ ਹੈ ਲੋਕਲ ਲੈਵਲ 'ਤੇ ਜਾਂ ਉਸ ਲੈਵਲ ਦੀ ਸਪੋਰਟ ਨਹੀਂ ਮਿਲ ਰਹੀ ਜਿਹੜੀ ਲੋਕਲ ਕਾਂਗਰਸ ਹੈ, ਤਾਂ ਉਹਦਾ ਕੋਈ ਡੀਮੈਰਿਟ ਇਹਨਾਂ ਦਾ ਬਣਦਾ ਜੀ?
ਇੱਥੇ ਮੈਂ ਤੁਹਾਨੂੰ ਇੱਕ ਗੱਲ ਬਹੁਤ ਕਲੀਅਰ ਦੱਸ ਦੇਣੀ ਚਾਹੁੰਦਾ। ਮੈਂ ਕਾਂਗਰਸ ਨੂੰ ਕਿਉਂਕਿ ਲੋਕ ਸੰਪਰਕ ਦੇ ਵਿੱਚ ਰਹਿਣ ਕਰਕੇ ਸਾਰੀਆਂ ਪਾਰਟੀਆਂ ਨੂੰ ਬਹੁਤ ਨੇੜੇ ਤੋਂ ਦੇਖਿਆ, ਕਾਂਗਰਸ ਨੂੰ ਵੀ ਦੇਖਿਆ।
ਜੀ।
ਇਹ ਜਿਹੜੀ ਠੀਕ ਹੈ ਵੀ ਗਾਂਧੀ ਨੂੰ ਜਿੰਨੀ ਦੇਰ ਟਿਕਟ ਨਹੀਂ ਮਿਲਿਆ ਸੀਗਾ, ਉਨੀ ਦੇਰ ਉਹਨਾਂ ਦਾ ਰਾਈਟ ਸੀਗਾ ਵੀ ਟਿਕਟ ਮੰਗਣਾ ਜਾਂ ਜੋ ਵੀ ਕਰਨਾ, ਉਹ ਉਹਨਾਂ ਨੇ ਕਰ ਲਿਆ।
ਹੂੰ। ਜੀ।
ਪਰ ਜਿਹੜਾ ਇਹ ਕਰਦੇ ਹੁੰਦੇ ਨੇ ਮੋਸਟਲੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਜਿਹੜੇ ਲੀਡਰ ਨੇ ਨਾ, ਆਪਣੀ ਅਗਲੀ ਟਿਕਟ ਲੈਣ ਲਈ ਇਹ ਸਾਰਾ ਜਿਹੜਾ ਡਰਾਮਾ ਰਚਦੇ ਨੇ, ਅਹਿਸਾਸ ਕਰਾਉਂਦੇ ਨੇ ਬੰਦੇ ਨੂੰ ਕਿ ਵੀ ਐਵੇਂ ਗਾਂਧੀ ਜਿੱਤ ਕੇ ਕਿਤੇ ਸਾਨੂੰ ਟਿੱਚ ਨਾ ਸਮਝੇ।
ਜੀ।
ਉਹ ਇਸ ਕਰਕੇ ਆਪਣਾ ਰੋਹਬ ਦਾਬ ਕਾਇਮ ਰੱਖਣ ਲਈ ਉਹ ਰੌਲਾ ਪਾਉਂਦੇ ਨੇ।
ਹੂੰ ਹੂੰ
ਹਾਂ, ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਰਵਾਇਤੀ ਇਹਦਾ ਨਹੀਂ, ਇਹ ਠੀਕ ਹੈ ਵੀ ਗਾਂਧੀ ਦਾ ਸਿਸਟਮ ਹੈ ਜਿਹੜਾ ਢੰਗ ਹੈ ਉਹ ਨਹੀਂ ਹੈਗਾ, ਉਹ ਜ਼ਰੂਰ ਥੋੜ੍ਹੀ ਬਹੁਤੀ ਮੁਸ਼ਕਲ ਆਏਗੀ।
ਹੂੰ ਹੂੰ।
ਪਰ ਕਿਉਂਕਿ ਜਿਹੜੇ ਕਾਂਗਰਸ ਦੇ ਕਿਸੇ ਵੀ ਪਾਰਟੀ ਦੇ ਜਿਹੜੇ ਵਰਕਰ ਹੁੰਦੇ ਨੇ, ਟਕਸਾਲੀ ਵਰਕਰ ਮੈਂ ਕਹਾਂਗਾ, ਮੌਕਾ ਪ੍ਰਸਤ ਨਹੀਂ।
ਜੀ।
ਉਹ ਜਿਹੜੇ ਹੁੰਦੇ ਨੇ, ਉਹ ਇਹਨਾਂ ਗੱਲਾਂ ਨੂੰ ਬਹੁਤਾ ਨਹੀਂ ਦੇਖਦੇ। ਉਹ ਦੇਖਦੇ ਨੇ ਵੀ ਸਾਡਾ ਕੈਂਡੀਡੇਟ ਆ ਨਾ ਜਿਹੜਾ, ਉਹ ਜਿੱਤੇ, ਉਹਦੇ ਲਈ ਮਦਦ ਕਰਦੇ ਨੇ। ਹਾਂ, ਥੋੜ੍ਹਾ ਬਹੁਤਾ ਇਹ ਹੋ ਸਕਦਾ ਵੀ ਜਿਹੜੇ ਵਿਰੋਧ ਕਰਦੇ ਸੀ ਚੁੱਪ ਕਰਕੇ ਬਹਿ ਜਾਣ, ਪਰ ਉਹ ਇੰਨਾ, ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਉਹ ਪੁਰਾਣੀਆਂ ਗੱਲਾਂ ਰਹੀਆਂ ਗਈਆਂ ਜਦੋਂ ਭਜਨ ਲਾਲ ਸਾਰੇ ਲੀਡਰਾਂ ਨੂੰ ਮਗਰ ਲੈ ਕੇ ਤੁਰ ਗਿਆ ਸੀ।
ਹੂੰ
ਹੁਣ ਜਿਹੜੇ ਵਰਕਰ ਨੇ ਨਾ, ਜਾਗਰਤੀ ਆਉਣ ਕਰਕੇ ਇੱਦਾਂ ਮਗਰ ਨਹੀਂ ਤੁਰਦੇ। ਠੀਕ ਆ, ਚੋਣਵੇਂ 10-20 ਬੰਦੇ ਮਗਰ ਹੋ ਜਾਂਦੇ ਨੇ।
ਹੂੰ
ਇਹਦੇ ਲਈ ਮੈਂ ਤੁਹਾਨੂੰ ਦੱਸਦਾ, ਇੱਕ ਜਦੋਂ ਚੀਫ ਮਿਨਿਸਟਰ ਇੱਥੇ ਆਇਆ ਡਾਕਟਰ ਬਲਬੀਰ ਸਿੰਘ ਦੇ ਸਮਾਗਮ 'ਤੇ, ਰੋਡ ਸ਼ੋਅ 'ਤੇ, ਉਦੋਂ ਇੱਥੇ ਇੱਕ ਅਫਵਾਹ ਫੈਲਾਈ ਗਈ ਵੀ ਦੋ ਲੀਡਰ ਕਾਂਗਰਸ ਦੇ ਜਿਹੜੇ ਕਿ ਫੰਕਸ਼ਨ ਆਯੋਜਿਤ ਕਰਦੇ ਸੀਗੇ ਰਾਜਪੁਰੇ, ਉਹ ਚਾਰਾਂ 'ਚੋਂ ਉਹ ਦੋ ਲੀਡਰ ਇੱਥੇ ਇੱਕ ਹੋਟਲ ਆ ਵੀ ਉਹਦੇ ਵਿੱਚ ਮਿਲੇ ਅਤੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਣਗੇ ਅਤੇ ਬਲਬੀਰ ਸਿੰਘ ਦਾ ਟਿਕਟ ਕੱਟ ਕੇ ਉਹਨੂੰ ਦਿੱਤਾ।
ਹੂੰ ਹੂੰ ਹੂੰ
ਮਤਲਬ ਲੋਕਾਂ ਨੇ ਅਫਵਾਹ ਲੋਕ, ਇਹ ਇੱਕ ਗਿਮਿਕ ਹੁੰਦਾ, ਉਹ ਗਿਮਿਕ ਵਰਤਣ ਦੀ ਪਰ ਉਸ ਤੋਂ ਬਾਅਦ ਉਹਨਾਂ ਲੀਡਰਾਂ ਨੇ ਗਾਂਧੀ ਦੇ ਸਮਾਗਮ ਕਰਵਾਏ ਨੇ।
ਗਿਮਿਕ ਹੁੰਦਾ। ਹੂੰ
ਮਤਲਬ ਲੋਕ ਨਾ ਜਿਹੜੇ ਇਹਦੇ ਪ੍ਰਚਾਰ ਕਰਕੇ ਡੈਮੇਜ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਨੇ।
ਹੂੰ ਜੀ।
ਹੋ ਸਕਦਾ ਬਲਬੀਰ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਹੋਵੇ, ਹੋ ਸਕਦਾ ਗਾਂਧੀ ਨੂੰ ਡੈਮੇਜ ਕਰਨ ਦੀ, ਮਤਲਬ ਇਹ ਇਸ ਤਰ੍ਹਾਂ ਦਾ ਚੱਲਦਾ ਰਹਿੰਦਾ।
ਗਾਂਧੀ ਨੂੰ। ਹੂੰ
ਪਰ ਮੈਂ ਸਮਝਦਾ ਐਸੀ ਕੋਈ ਗੱਲ ਨਹੀਂ, ਕਾਂਗਰਸੀ ਨੇ ਜਿਹੜੇ ਨਾ ਉਹ ਮਦਦ ਕਰਨਗੇ ਅਤੇ ਜਿਹੜੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਜੇ ਨਾ ਵੀ ਕਰਨ ਤਾਂ ਕੋਈ ਉਹ ਬਹੁਤਾ ਫਰਕ ਨਹੀਂ ਪੈਂਦਾ।
ਫਰਕ ਨਹੀਂ ਪੈਂਦਾ।
ਗਾਂਧੀ ਦੇ ਵਿੱਚ ਇੱਕ ਕ੍ਰੈਡਿਟ ਹੈ ਕਿਉਂਕਿ ਇਹ ਆਮ ਆਦਮੀ ਪਾਰਟੀ ਵਿੱਚੋਂ ਆਇਆ, ਉਹਨਾਂ ਦੇ ਕੁਝ ਬੰਦਿਆਂ ਦੀ ਇਹਦੇ ਨਾਲ ਹਮਦਰਦੀ ਹੋਏਗੀ, ਉਹ ਵੀ ਇਹਨੂੰ ਵੋਟ ਆ ਸਕਦੀਆਂ ਨੇ।
ਹੂੰ ਹੂੰ ਹੂੰ
ਇਸ ਕਰਕੇ ਗਾਂਧੀ ਵੀ ਮਤਲਬ ਇਫੈਕਟਿਵ ਕੈਂਡੀਡੇਟ ਹੈ।
ਹੂੰ ਇਫੈਕਟਿਵ ਕੈਂਡੀਡੇਟ ਨੇ। ਤਾਂ ਜੇ ਆਪਾਂ ਡਾਕਟਰ ਬਲਬੀਰ ਦੀ ਗੱਲ ਕਰੀਏ, ਉਹ ਵੀ ਪੇਸ਼ੇ ਵਜੋਂ ਡਾਕਟਰ ਨੇ, ਤਾਂ ਉਹਨਾਂ ਦਾ ਵੀ ਇੱਥੇ ਇੱਕ ਕੰਮ ਤਾਂ ਰਿਹਾ ਹੀ ਹੈ, ਪਹਿਲਾਂ ਵੀ ਉਹ ਐਕਟਿਵਿਜ਼ਮ ਕਰਦੇ ਰਹੇ ਨੇ, ਚਾਹੇ ਉਹਦੇ 'ਚ ਸਕੇਲ ਦਾ ਫਰਕ ਹੋਵੇ, ਤੇ ਫਿਰ ਜਿੱਤੇ ਵੀ ਨੇ। ਚਲੋ ਉਹ ਇੱਕ ਆਪਣੀ ਉਹਨਾਂ ਦੀ ਦਰਵੇਸ਼ ਸ਼ਖਸੀਅਤ ਵੀ ਹੈ। ਤਾਂ ਉਹਨਾਂ ਦੀ ਕੈਂਡੀਡੇਚਰ ਨੂੰ, ਸਰਕਾਰ ਵੀ ਹੈਗੀ ਆ, ਮੰਤਰੀ ਵੀ ਨੇ, ਤਾਂ ਉਹਨਾਂ ਦੀ ਕੈਂਡੀਡੇਚਰ ਤੁਸੀਂ ਕਿੰਨੀ ਕੁ ਮਜ਼ਬੂਤ ਸਮਝਦੇ ਹੋ ਆਮ ਆਦਮੀ ਪਾਰਟੀ ਦੇ ਵੱਲੋਂ?
ਦੇਖੋ, ਆਮ ਆਦਮੀ ਪਾਰਟੀ ਨੇ ਜਿਹੜਾ ਡਾਕਟਰ ਬਲਬੀਰ ਨੂੰ ਟਿਕਟ ਦਿੱਤਾ ਨਾ, that is the best choice. ਇਸ ਤੋਂ ਅੱਛਾ ਉਹਨਾਂ ਕੋਲ ਇੱਥੇ ਲੋਕਲ ਕੈਂਡੀਡੇਟ ਕੋਈ ਹੈ ਨਹੀਂ ਸੀ, ਭਾਵੇਂ ਦਾਅਵੇਦਾਰ ਬੜੇ ਸੀਗੇ, ਪਰ ਉਹਨਾਂ ਨੇ ਸਹੀ ਟਿਕਟ ਦਿੱਤਾ ਕਿਉਂਕਿ ਇੱਕ ਤਾਂ ਨਿਰਵਿਵਾਦ ਲੀਡਰ ਆ, ਉਹ ਕਦੇ ਕਿਸੇ ਵਾਦ ਵਿਵਾਦ 'ਚ ਨਹੀਂ ਪੈਂਦਾ।
ਹੂੰ
ਕਿਸੇ ਦੀ ਸਿਆਸਤਦਾਨਾਂ ਵਾਂਗੂ, ਜਿਵੇਂ ਸਿਆਸਤਦਾਨਾਂ ਦੀ ਆਦਤ ਹੁੰਦੀ ਹੈ ਇੱਕ ਦੂਜੇ 'ਤੇ ਐਲੀਗੇਸ਼ਨ ਲਾਉਣ ਦੀ, ਉਹ ਨਹੀਂ ਉਹ ਲਾਉਂਦਾ। ਉਹ ਆਪਣਾ ਜਿਵੇਂ ਕਹਿੰਦੇ ਨੇ ਵੀ ਮਸਤ ਹਾਥੀ ਦੀ ਚਾਲ ਨਾਲ ਉਹ ਆਪਣੇ ਡਿਪਾਰਟਮੈਂਟ ਵੱਲ ਨੂੰ ਕੰਮ ਨੂੰ ਨਾ ਉਹ ਤਰਜੀਹ ਦਿੰਦਾ ਅਤੇ ਆਪਣਾ ਉਹ ਕੰਮ ਕਰੀ ਜਾਂਦਾ। ਦੇਖੋ, ਜਿਵੇਂ ਆਮ ਆਦਮੀ ਕਲੀਨਿਕਾਂ ਉਹਨਾਂ ਕੀਤੀਆਂ, ਦਵਾਈਆਂ ਵਾਲੇ ਦੋ ਮੇਜਰ ਡਿਸੀਜਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਅਤੇ ਉਹਨਾਂ ਨੇ ਬਹੁਤ ਸੋਬਰ ਢੰਗ ਨਾਲ ਕੀਤੇ।
ਹੂੰ
ਇੱਕ ਇਹਦੇ ਵਿੱਚ ਉਹ ਵੀ ਗਾਣਾ ਨਾ ਗੁਣ ਆ ਨਾ, ਬਲਵੀਰ ਅਤੇ ਡਾਕਟਰ ਗਾਂਧੀ ਦੋਨੋਂ ਦੋਸਤ ਨੇ।
ਹੂੰ
ਬਲਵੀਰ ਸਿੰਘ ਉਹਦਾ ਇਲੈਕਸ਼ਨ ਏਜੰਟ ਸੀਗਾ ਪਿਛਲੀ ਇਲੈਕਸ਼ਨ 'ਚ ਅਤੇ ਉਹਦੇ ਨਾਲ ਵੀ ਮਤਲਬ ਜੇ ਇਹ ਹੁਣ ਕਹਿ ਨਹੀਂ ਸਕਦੇ ਵੀ ਬਲਵੀਰ ਗਾਂਧੀ ਦੀਆਂ ਵੋਟਾਂ ਤੋੜੇਗਾ, ਗਾਂਧੀ ਬਲਵੀਰ ਦੀਆਂ।
ਜੀ।
ਇਹ ਤਾਂ ਹੁਣ ਇਹਨਾਂ ਦੀ ਪਰਸਨੈਲਿਟੀ ਤੇ ਡਿਪੈਂਡ ਕਰਦਾ, ਪਰ ਇਹ ਦੋਨੋਂ ਜਿਹੜੇ ਹੈਗੇ ਨਾ ਬਹੁਤ ਅੱਛੇ ਦੋਸਤ ਰਹੇ ਨੇ ਔਰ ਹੁਣ ਵੀ ਇਹ ਇੱਕ ਦੂਜੇ ਦੇ ਖਿਲਾਫ ਕੋਈ ਗਲਤ ਗੱਲ ਨਹੀਂ ਕਰਦੇ ਦੋਨੋਂ, ਨਾ ਬਲਵੀਰ ਕਰੇ ਤੇ ਨਾ ਉਹ ਕਰੇ। ਇਸ ਕਰਕੇ ਬਲਵੀਰ ਦੇ ਚੁਆਇਸ ਚੰਗੀ ਆ। ਬਲਵੀਰ ਨਾਲ ਜਿਹੜੇ ਇੱਕ ਇਹਨਾਂ ਦੀ ਇਹ ਵੀ ਫਾਇਦਾ ਹੁੰਦਾ ਸਰਕਾਰ ਦਾ, ਇਹਨਾਂ ਦੇ MLA ਨੇ, ਬਲਵੀਰ ਨੂੰ ਉਨੀ ਮਿਹਨਤ ਨਹੀਂ ਕਰਨੀ ਪਏਗੀ ਜਿੰਨੀ ਬਾਕੀਆਂ ਨੂੰ ਕਰਨੀ ਪਏਗੀ, ਕਿਉਂਕਿ ਇਹ ਤਾਂ ਉਹਨਾਂ ਨੇ ਪਾਰਟੀ ਦੇ MLA ਨੇ ਫੰਕਸ਼ਨ ਆਯੋਜਿਤ ਕਰਾਉਣੇ ਨੇ। ਜੇ MLA ਕਰਾਉਣਗੇ, ਮੋਸਟਲੀ ਕਰਵਾ ਹੀ ਰਹੇ ਨੇ, ਜੇ ਕੋਈ ਨਹੀਂ ਕਰਾਉਣਗੇ ਉਹ ਪਾਰਟੀ ਉਹਦੇ ਖਿਲਾਫ ਐਕਸ਼ਨ ਲਏਗੀ।
ਕਰਵਾ ਹੀ ਰਹੇ।
ਇਸ ਕਰਕੇ ਇਹ ਉਹਦਾ ਵੀ ਬਹੁਤ ਅੱਛਾ ਰੈਪੂਟੇਸ਼ਨ ਹੈ ਬਲਵੀਰ ਦਾ।
ਰੈਪੂਟੇਸ਼ਨ ਹੈ, ਠੀਕ ਹੈ।
ਹਾਂਜੀ,
ਤਾਂ ਜੇ ਆਪਾਂ ਫਿਰ ਹੁਣ ਅਕਾਲੀ ਕੈਂਡੀਡੇਟ ਦੀ ਗੱਲ ਕਰੀਏ, ਇੱਥੋਂ ਅਕਾਲੀ ਕੈਂਡੀਡੇਟ ਵੀ ਜਿੱਤਦੇ ਰਹੇ ਨੇ ਮਤਲਬ ਕਿ ਪਾਸਟ ਦੇ ਵਿੱਚ, ਤੇ ਹੁਣ NK Sharma ਇੱਕ ਮਤਲਬ ਕਿ ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਦਿੱਤਾ ਗਿਆ, ਤਾਂ ਉਹਨਾਂ ਦਾ ਤੁਸੀਂ ਕੀ ਦੇਖਦੇ ਹੋ ਇੱਥੇ ਪਟਿਆਲੇ ਹਲਕੇ ਦੇ ਵਿੱਚ ਕਿੰਨਾ ਕੁ ਉਹਨਾਂ ਦੇ ਹੱਥ ਲੱਗੂਗਾ?
ਦੇਖੋ ਜੀ ਗੁਰਸ਼ਮਸ਼ੀਰ ਜੀ, ਗੱਲ ਇਹ ਆ ਵੀ ਜਿਹੜਾ NK Sharma, ਜੇ ਹੁਣ ਮੈਂ ਤੁਸੀਂ ਕਹੋਗੇ ਵੀ ਹਰ ਕੈਂਡੀਡੇਟ ਬਾਰੇ ਕਹੀ ਜਾਂਦੇ ਨੇ, ਮੈਂ ਇਹ ਗੱਲ ਸਾਫ਼ ਕਰ ਦੇਣੀ ਚਾਹੁੰਦਾ, ਭਾਵੇਂ ਅਕਾਲੀ ਦਲ ਨੇ ਪਟਿਆਲੇ ਤੋਂ ਪਹਿਲੀ ਵਾਰ ਹਿੰਦੂ ਕੈਂਡੀਡੇਟ ਖੜ੍ਹਾ ਕੀਤਾ, ਸ਼ਾਇਦ ਪੰਜਾਬ 'ਚੋਂ ਵੀ ਹੋਵੇ ਪਹਿਲੀ ਵਾਰ, ਪਰ ਉਹਨਾਂ ਦੀ ਚੁਆਇਸ ਬਿਲਕੁਲ ਠੀਕ ਹੈ।
ਹੂੰ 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 ਹੂੰ
ਉਹਨਾਂ ਨੇ ਇੱਥੇ ਚੰਦੂ ਮਾਜਰੇ ਨੂੰ ਅਜਮਾ ਲਿਆ, ਇੱਥੇ ਬੜੇ ਬੜੇ ਘਾਗ ਲੀਡਰ ਵੀ ਲੜੇ ਅਕਾਲੀ ਦਲ ਦੇ ਹੈਂ, ਪਰ ਇਹ ਜਿਹੜੀ ਇਹ ਚੁਆਇਸ ਆ ਨਾ, ਕਿਉਂਕਿ ਇੱਕ ਤਾਂ ਮਨੀ ਬੈਗ ਗਿਣਿਆ ਜਾਂਦਾ ਹੈ, ਉਹ ਤੁਹਾਨੂੰ ਪਤਾ ਵੀ ਜਿਹੜੀ ਸਿਆਸਤ ਆ ਪੈਸੇ ਨਾਲ ਚੱਲਦੀ ਹੈ।
ਜੀ। ਹੂੰ ਚੱਲਦੀ, ਹਾਂਜੀ।
ਬਾਕੀ ਤਿੰਨੋਂ ਕੈਂਡੀਡੇਟਾਂ ਦੇ ਮੁਕਾਬਲੇ ਇਹ ਬੰਦਾ ਸਭ ਤੋਂ ਪੈਸੇ ਵਾਲਾ ਬੰਦਾ ਔਰ ਖਰਚਾ ਕਰੇਗਾ, ਔਰ ਬਾਕੀ ਤਿੰਨੇ ਕੰਜੂਸ ਕੈਂਡੀਡੇਟ ਨੇ, ਉਹ ਨਹੀਂ ਖਰਚਾ ਕਰਨਗੇ, ਚਾਹੇ ਜਿੱਤਣ ਚਾਹੇ ਹਾਰਨ, ਉਹ ਖਰਚਾ ਨਹੀਂ ਕਰਨਗੇ।
ਹੂੰ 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 ਜੀ।
ਇਹ ਖਰਚੇ ਵੱਲੋਂ ਪਿੱਛੇ ਨਹੀਂ ਹੱਥ ਹਟਾਇਆ। ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਇਹ ਆਪਣੇ ਕੈਪਟਨ ਕਮਲਜੀਤ ਸਿੰਘ ਦੇ ਨਾਲ ਹੁੰਦੇ ਸੀਗੇ, ਅਸੀਂ ਇਹਨਾਂ ਦੇ ਸ਼ੈਲਰ 'ਚ ਬੈਠ ਕੇ ਉੱਥੇ ਸਟੋਨ ਕ੍ਰੈਸ਼ਰ 'ਚ ਬੈਠ ਕੇ ਸਰਕਾਰੀ ਕੰਮ ਵੀ ਕਰਦੇ ਹਾਂ।
ਹੂੰ ਨਾਲ ਹੁੰਦੀ ਸੀ, ਹਾਂਜੀ। ਹੂੰ
ਇਹ ਬੰਦਾ ਬਹੁਤ ਇਫੈਕਟਿਵ ਹੈ ਔਰ ਕੰਪੈਰੀਟਿਵਲੀ ਸਾਰਿਆਂ ਨਾਲੋਂ ਨੌਜਵਾਨ ਹੈ ਇਹ, ਜਿੰਨੇ ਕੈਂਡੀਡੇਟ ਨੇ।
ਹੂੰ ਹੂੰ
ਇਹ ਜਿੱਦਣ ਦੀ ਇਹਨੇ ਕੰਪੇਨ ਸ਼ੁਰੂ ਕੀਤੀ ਹੈ, ਇਸ ਨੇ ਅਕਾਲੀ ਦਲ ਦਾ ਗ੍ਰਾਫ ਆ ਜਿਹੜਾ ਥੱਲਿਓਂ ਸ਼ੁਰੂ ਕਰਕੇ ਉੱਪਰ ਲੈ ਆਂਦਾ, ਮਤਲਬ ਇਹਨੇ ਕੰਪੀਟੀਸ਼ਨ 'ਚ ਲੈ ਆਂਦਾ।
ਹੂੰ
ਮੈਂ ਸਮਝਦਾ ਜੇ ਇਸ ਟਾਈਮ ਕੰਪੇਨ ਜਿਹੜੀ ਚੱਲ ਰਹੀ ਆ ਨਾ, ਉਹ ਬਹੁਤ ਵਧੀਆ ਚੱਲ ਰਹੀ ਆ।
ਜੀ
ਔਰ ਉਹ ਤੁਹਾਨੂੰ ਪਤਾ ਵੀ ਜਿਹੜੇ ਸਿਆਸਤਦਾਨ ਹੁੰਦੇ ਨੇ ਵਰਕਰ ਟਾਈਪ ਦੇ, ਆਪਾਂ ਉਹਨਾਂ 'ਤੇ ਕੋਈ ਇਲਜ਼ਾਮ ਨਹੀਂ ਲਾਉਂਦੇ, ਪਰ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹੀ ਮਤਲਬ ਆਨੰਦ ਮਾਣਨ ਦਾ ਸਮਾਂ ਹੁੰਦਾ ਉਹਨਾਂ ਦਾ, ਖਾਣ ਪੀਣ ਦਾ, ਅਤੇ ਉਹਦੇ ਵੱਲੋਂ ਉਹਨੂੰ ਕੋਈ ਘਾਟ ਹੀ ਨਹੀਂ ਰਹਿਣੀ, ਅਤੇ ਇਸ ਕਰਕੇ ਇਹ ਵੀ ਕੋਈ ਐਸੀ ਗੱਲ ਨਹੀਂ ਹੈ, ਉਹ ਵੀ ਠੀਕ ਹੈ।
ਜੀ। ਹੂੰ ਹੂੰ ਜੀ। ਤਾਂ ਉਹ ਵੀ ਇੱਕ ਕੈਂਡੀਡੇਟ ਮਜ਼ਬੂਤ ਨੇ। ਤਾਂ ਫਿਰ ਇਹਦੇ ਵਿੱਚ ਇਹ ਆਪਾਂ ਇਹ ਵੀ ਦੇਖਿਆ ਕਿ ਇਹ ਅੰਦੋਲਨਾਂ ਦਾ ਵੀ ਇੱਕ ਜ਼ਿਲ੍ਹਾ ਰਿਹਾ, ਕਿਸਾਨ ਯੂਨੀਅਨ ਦਾ ਵੀ ਚੰਗਾ ਪ੍ਰਭਾਵ ਹੈ। ਤਾਂ ਜਿਹੜਾ ਕਿਸਾਨ ਵਿਰੋਧ ਕਰ ਰਹੇ ਨੇ ਜਾਂ ਜਿਹੜਾ ਵੀ ਅੰਦੋਲਨ ਚੱਲੇ ਨੇ ਪਿਛਲੇ ਸਮਿਆਂ ਦੇ ਵਿੱਚ, ਪਹਿਲਾ ਜਾਂ ਦੂਜਾ ਕਿਸਾਨ ਅੰਦੋਲਨ, ਉਹਨਾਂ ਦਾ ਇਹਦੇ 'ਤੇ ਵੋਟਾਂ 'ਤੇ ਕੀ ਅਸਰ ਹੈ?
ਦੇਖੋ, ਪਹਿਲੀ ਗੱਲ ਤਾਂ ਕਿਸਾਨ ਜਿਹੜੇ ਦੇਖੋ ਉਹਨਾਂ ਦਾ ਅੰਦੋਲਨ ਜਾਇਜ਼ ਹੈ। ਉਹਦੀ ਵਜ੍ਹਾ ਇਹ ਹੈ ਵੀ ਜੋ ਮੋਦੀ ਨੇ ਵਾਅਦਾ ਕੀਤਾ ਸੀ ਉਹ ਵਾਅਦਾ ਨਿਭਾਇਆ ਨਹੀਂ, ਉਹ ਵਾਅਦੇ ਪੂਰੇ ਨਹੀਂ ਕੀਤੇ, ਉਹਨਾਂ ਦਾ ਜਾਇਜ਼ ਹੈ।
ਹੂੰ ਹੂੰ
ਪਰ ਜਿੱਥੋਂ ਤੱਕ ਪ੍ਰਭਾਵ ਦੀ ਗੱਲ ਕਰਦੇ ਹੋ, ਪ੍ਰਭਾਵ ਤਾਂ ਡੈਫੀਨੇਟ ਤੁਹਾਨੂੰ ਦਿਸ ਰਿਹਾ, ਉਹ ਫੰਕਸ਼ਨ ਨਹੀਂ ਕਰਨ ਦੇ ਰਹੇ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਹਰ ਪਿੰਡ ਦੇ ਵਿੱਚ ਇਹਨਾਂ ਦੇ ਬੰਦੇ ਤਾਂ ਹੁੰਦੇ ਨੇ, ਪਰ ਕਦੇ ਵੀ ਪਿੰਡ ਸਾਰਾ ਇੱਕ ਪਾਸੇ ਨਹੀਂ ਹੁੰਦਾ।
ਨਹੀਂ ਹੁੰਦਾ, ਹਾਂ।
ਪਿੰਡਾਂ ਦੇ ਵਿੱਚ, ਮੈਂ ਪਿੰਡਾਂ ਦਾ ਰਹਿਣ ਵਾਲਾ, ਇਹ ਗੁੱਟਬੰਦੀ ਹੁੰਦੀ ਆ, ਧੜੇਬੰਦੀ ਆ। ਉਹਨਾਂ ਨੇ ਜੇ ਏ ਨੂੰ ਵੋਟ ਪਾਉਣੀ ਆ ਇੱਕ ਗਰੁੱਪ ਨੇ, ਦੂਏ ਨੇ ਬੀ ਨੂੰ ਜ਼ਰੂਰ ਪਾਉਣੀ ਆ।
ਜੀ।
ਇਹ ਨਹੀਂ ਹੈ ਵੀ ਬੀਜੇਪੀ ਦੇ ਕੈਂਡੀਡੇਟ ਪਰਨੀਤ ਕੌਰ ਨੂੰ ਵੋਟ ਨਹੀਂ ਪਏਗੀ, ਡੈਫੀਨੇਟ ਪਏਗੀ। ਇੱਕ ਤਾਂ ਉਹਦਾ ਪਰਸਨਲ ਅਸਰ ਰਸੂਖ ਹੈ। ਔਰ ਮੈਂ ਇਹ ਵੀ ਤੁਹਾਨੂੰ ਕਹਿਣਾ ਵੀ ਬੀਜੇਪੀ ਦੇ ਪਿੰਡਾਂ ਦੇ ਵਿੱਚ ਬੂਥ ਵੀ ਲੱਗਣਗੇ।
ਲੱਗਣਗੇ।
ਕਿਉਂਕਿ ਪਰਨੀਤ ਕੌਰ ਦਾ ਇੱਕ ਇੰਪ੍ਰੈਸ਼ਨ ਐਸਾ ਜਿਹਾ, ਇੱਕ ਧੜੇਬੰਦੀ ਪਿੰਡਾਂ ਦੀ ਹੁੰਦੀ ਹੈ। ਇਹ ਜ਼ਰੂਰ ਹੋਏਗਾ। ਹਾਂ, ਇਹ ਹੋ ਸਕਦਾ ਵੀ ਵੋਟਾਂ ਉਨੀਆਂ ਨਾ ਪੈ ਸਕਣ, ਕਿਉਂਕਿ ਵੋਟਾਂ ਜਿਹੜੀਆਂ ਪੈਣਗੀਆਂ ਮੇਨ ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਨੂੰ ਪੈਣਗੀਆਂ। ਤੇ ਬੀਜੇਪੀ ਨੂੰ, ਪਰਨੀਤ ਕੌਰ ਨੂੰ ਬਾਕੀ ਜ਼ਿਲ੍ਹਿਆਂ ਤੋਂ ਬੀਜੇਪੀ ਦੇ ਕੈਂਡੀਡੇਟ ਨਾਲੋਂ ਪਿੰਡਾਂ 'ਚੋਂ ਵੱਧ ਵੋਟਾਂ ਪੈਣਗੀਆਂ।
ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਪਿਛਲੇ ਦਿਨਾਂ 'ਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਕਿ ਕਿਸਾਨ ਦੀ ਮੌਤ ਹੋ ਗਈ, ਪ੍ਰੋਟੈਸਟ ਕਰ ਰਹੇ ਸੀ, ਉਹਦਾ ਕੋਈ ਅਸਰ ਪਊਗਾ?
ਉਹਦਾ ਅਸਰ ਡੈਫੀਨੇਟ ਹੁੰਦਾ ਮਾੜਾ ਮੋਟਾ ਤਾਂ ਜਿਹੜੇ ਰਾਅ ਹੈਂਡ ਹੁੰਦੇ ਨੇ ਬੰਦੇ ਨਾ, ਇਮੋਸ਼ਨਲ ਹੁੰਦੇ ਨੇ, ਉਹ ਤਾਂ ਉਸ ਗੱਲ ਨੂੰ ਸਮਝ ਲੈਂਦੇ ਨੇ।
ਜੀ।
ਪਰ ਜੇ ਤੁਸੀਂ ਉਹ ਵੀਡੀਓ ਦੇਖੀ ਹੋਵੇ, ਉਹਦੇ ਵਿੱਚ ਕਿਤੇ ਪਰਨੀਤ ਕੌਰ ਦਾ ਉਹਦੇ ਬੰਦੇ ਨੂੰ ਸਿੱਟਣ 'ਚ ਜਾਂ ਮਾਰਨ 'ਚ ਉਹਦੇ ਬੰਦਿਆਂ ਦਾ ਕਿਸੇ ਦਾ ਹੱਥ ਨਹੀਂ, ਈਵਨ ਸਰਕਾਰ ਦਾ ਵੀ ਕੋਈ ਹੱਥ ਨਹੀਂ, ਉਹ ਆਪਣੇ ਆਪ ਡਿੱਗ ਕੇ ਉਹਦੀ ਡੈਥ ਹੋਈ ਹੈ।
ਜੀ।
ਬਹੁਤ ਮੰਦਭਾਗੀ ਗੱਲ ਆ, ਹੋਣੀ ਨਹੀਂ ਚਾਹੀਦੀ, ਚਲੋ ਹੋ ਗਈ।
ਹੂੰ।
ਪਰ ਉਹਦਾ ਅਸਰ ਜਿਹੜਾ ਇਸ਼ੂ ਬਣਨਾ ਚਾਹੀਦਾ ਸੀ ਨਾ ਉਹ ਨਹੀਂ ਬਣ ਸਕਿਆ। ਉਹ ਇਸੇ ਕਰਕੇ ਨਹੀਂ ਬਣ ਸਕਿਆ ਵੀ ਉਹ ਕੋਈ ਸਾਬਤ ਨਹੀਂ ਹੋਇਆ। ਤੁਸੀਂ ਜੇ ਕਿਸਾਨ ਲੀਡਰ ਦੀ ਉਸ ਪਿੰਡ ਬੋਲਦੇ ਦੀ ਵੀਡੀਓ ਸੁਣੀ ਹੋਵੇ, ਉਹਦੇ ਵਿੱਚੋਂ ਬੀਜੇਪੀ ਦੇ ਖਿਲਾਫ ਬੋਲਿਆ, ਪਰਨੀਤ ਕੌਰ ਦੇ ਖਿਲਾਫ ਕਹਿ ਨਹੀਂ ਰਿਹਾ ਕੁਛ।
ਹੂੰ। ਜੀ। ਹੂੰ।
ਇਹ ਗੱਲਾਂ ਵੀ ਨੇ ਨਾ। ਇਹ ਤਾਂ ਦੇਖੋ ਵੋਟਰ, ਮੈਂ ਇਹ ਨਹੀਂ ਕਹਿੰਦਾ ਵੀ ਵੋਟਾਂ ਪਰਨੀਤ ਕੌਰ ਦੇ ਹੱਕ 'ਚ ਪਾਉਣਗੇ ਅਸਰ ਨਹੀਂ ਹੋਏਗਾ, ਇਹ ਤਾਂ ਦੇਖੋ ਵੋਟਰ ਦੇ ਹੱਥ 'ਚ ਆ।
ਹੂੰ।
ਮੈਂ ਤਾਂ ਤੁਹਾਨੂੰ ਜੋ ਸਿਚੁਏਸ਼ਨ ਹੈ, ਜੋ ਹਾਲਾਤ ਨੇ, ਜੋ ਮੇਰਾ ਤਜਰਬਾ, ਉਹਦੇ ਆਧਾਰ 'ਤੇ ਦੱਸਿਆ।
ਜੀ। ਹੂੰ।
ਬਾਕੀ ਤਾਂ ਜੋ ਵੋਟਾਂ ਆਉਣਗੀਆਂ, ਫੈਸਲਾ ਹੋਏਗਾ ਉਦੋਂ 1 ਜੂਨ ਨੂੰ ਪਤਾ ਲੱਗਣਾ।
ਜੀ।
ਪਰ ਇਹ ਜਿਹੜੇ ਚਾਰ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਰਹੇਗਾ, ਪਰ ਇਹ ਤਿੰਨਾਂ ਚੋਂ ਪਰਨੀਤ ਕੌਰ ਤੇ ਉਹਦੇ ਵਿੱਚੋਂ ਦੋਨੋਂ ਜੇ ਅਜੇ ਅੱਜ ਦਿਨ ਗੱਲ ਕਰਦਾ ਮੈਂ, ਜਦੋਂ ਵਿਦਡਰਾਲ ਹੋ ਜੂ 14 ਤੋਂ ਬਾਅਦ, ਸਕਰੂਟਨਿੰਗ ਤੋਂ ਬਾਅਦ, ਉਸ ਤੋਂ ਬਾਅਦ ਜਦੋਂ ਸਮੀਕਰਨ ਕੀ ਬਣਦੇ ਨੇ ਵੀ ਕਿਹੜੇ ਕਿਹੜੇ ਕੈਂਡੀਡੇਟ ਨੇ, ਕਿਹੜਾ ਕੈਂਡੀਡੇਟ ਕਾਂਗਰਸ ਦੀ ਵੋਟ ਕੱਟਦਾ ਦੂਜੀ ਪਾਰਟੀ ਦਾ, ਕਿਹੜਾ ਅਕਾਲੀ ਦਲ ਦੀ ਕੱਟਦਾ, ਕਿਹੜਾ ਬੀਜੇਪੀ ਦੀ ਕੱਟਦਾ, ਕਿਹੜਾ, ਉਸ ਤੋਂ ਬਾਅਦ ਪੋਜੀਸ਼ਨ ਕਲੀਅਰ ਹੋਏਗੀ।
ਹੂੰ। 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 ਜੀ।
ਇਹ ਜੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਚੋਂ ਕੋਈ ਜਿੱਤ ਨਹੀਂ ਸਕਦਾ, ਇਹ ਚਾਰ ਕਾਰਨਰ ਕੰਟੈਸਟ ਹੀ ਹੋਣਾ, ਔਰ ਕੰਟੈਸਟ ਦੇ ਵਿੱਚ ਵੀ ਬਹੁਤਾ ਫਰਕ ਨਹੀਂ ਪੈਣਾ।
ਹੂੰ। ਜੀ। ਬੜਾ ਫਰਕ ਨਹੀਂ ਪੈਣਾ। ਤਾਂ ਆਪਾਂ ਜੇ ਗੱਲ ਕਰੀਏ, ਡਾਕਟਰ ਗਾਂਧੀ ਲਗਾਤਾਰ ਕਹਿੰਦੇ ਰਹੇ ਨੇ ਕਿ ਹਾਂ ਵੀ ਇੱਥੇ ਅਸੀਂ ਰੇਲ ਲੈ ਕੇ ਆਉਣੀ ਸੀ, ਉਹ ਹਜੇ ਪ੍ਰੋਜੈਕਟ ਵਿੱਚ ਰਹਿ ਗਿਆ, ਜਾਂ ਹੋਰ ਮਸਲੇ। ਇੱਥੇ ਇਸ਼ੂ ਕੀ ਨੇ ਹਲਕੇ ਦੇ, ਜਿਹੜੇ ਇਸ਼ੂ ਹਜੇ ਐਡਰੈਸ ਹੋ ਰਹੇ ਆ ਜਾਂ ਜਿਨ੍ਹਾਂ ਮੁੱਦਿਆਂ 'ਤੇ ਕੈਂਡੀਡੇਟ ਲੜ ਰਹੇ ਆ, ਕੋਈ ਲੋਕਲ ਇਸ਼ੂਜ਼ 'ਤੇ ਲੜ ਰਹੇ ਆ, ਨੈਸ਼ਨਲ 'ਤੇ ਜਾਂ ਸਟੇਟ 'ਤੇ?
ਦੇਖੋ ਜੀ, ਇਹ ਤਾਂ ਸਟੇਟ ਵਾਲੇ ਇਸ਼ੂ 'ਤੇ ਲੜ ਰਹੇ ਨੇ ਲੋਕ, ਆਹ ਸਟੇਟ ਵਾਲੇ ਇਸ਼ੂ ਵੀ ਪ੍ਰੋਪਰਲੀ ਨਹੀਂ ਚੱਕ ਰਹੇ।
ਹੂੰ ਹੂੰ। ਹੂੰ ਹੂੰ।
ਇਹ ਤਾਂ ਛੋਟੇ ਦੇਖੋ ਜਿਹੜੀਆਂ ਤਾਂ ਆਮ ਆਦਮੀ ਦੇ ਖਿਲਾਫ ਤਿੰਨੋਂ ਪਾਰਟੀਆਂ ਨੇ, ਉਹ ਤਾਂ ਆਮ ਆਦਮੀ ਦੀ 2 ਸਾਲ ਦੀ ਕਾਰਗੁਜ਼ਾਰੀ ਤੇ ਗੱਲ ਕਰਦੀਆਂ ਨੇ।
ਜੀ।
ਉਹ ਕਹਿੰਦੇ ਨਸ਼ੇ ਖਤਮ ਕਰਨ ਕੀ ਨਹੀਂ ਕੀਤੇ ਇਹਨਾਂ ਨੇ, ਬੇਅਦਬੀ ਵਾਲਾ ਮਸਲਾ ਹੱਲ ਨਹੀਂ ਕੀਤਾ, ਗੈਂਗਸਟਰ ਉੱਦਾਂ ਹੀ ਚੱਲਦੇ ਨੇ, ਫਿਰੌਤੀਆਂ ਵੱਧ ਗਈਆਂ, ਲਾਅ ਐਂਡ ਆਰਡਰ 'ਤੇ, ਇਹ ਤਾਂ ਇਹ ਇਸ਼ੂ 'ਤੇ ਉਹਨਾਂ 'ਤੇ ਕਰਦੇ ਨੇ।
ਹੂੰ ਹੂੰ ਜੀ
ਅਤੇ ਜਿਹੜੇ ਆਮ ਆਦਮੀ ਪਾਰਟੀ ਹੈ ਉਹ ਕਹਿੰਦੀ ਆ ਵੀ ਇਹਨਾਂ ਨੇ ਕੁਛ ਨਹੀਂ ਕੀਤਾ, ਵੀ ਅਸੀਂ ਆਹ ਦਵਾਈਆਂ ਫ੍ਰੀ ਕਰਤੀਆਂ, ਜਿਹੜੇ ਬਿਜਲੀ ਦੇ ਬਿੱਲ ਨੇ ਉਹ ਨਹੀਂ ਆ ਰਹੇ, ਅਤੇ ਆਮ ਆਦਮੀ ਕਲੀਨਿਕਾਂ ਖੋਲ੍ਹਤੀਆਂ।
ਜੀ।
ਉਹ ਇਹਨਾਂ ਗੱਲਾਂ 'ਤੇ ਜ਼ੋਰ ਦੇ ਰਹੇ ਨੇ। ਇਹ ਹੋਰ ਜਿਹੜਾ ਮੇਨ ਪਟਿਆਲੇ ਜ਼ਿਲ੍ਹੇ ਦੇ ਇਸ਼ੂ ਜਿਹੜੇ ਚਾਹੀਦੇ ਨੇ, ਵੈਸੇ ਤਾਂ ਇਹਨਾਂ ਨੂੰ ਨੈਸ਼ਨਲ ਇਸ਼ੂ ਦੀ ਗੱਲ ਕਰਨੀ ਚਾਹੀਦੀ ਆ ਵੀ ਬੇਰੁਜ਼ਗਾਰੀ ਕਿੰਨੀ ਆ, ਮਹਿੰਗਾਈ ਕਿੰਨੀ ਹੋ ਗਈ, ਇਹ ਉਹਨਾਂ 'ਤੇ ਗੱਲ ਹੀ ਨਹੀਂ ਕਰਦੇ ਇਹ ਵੀ ਇੰਨੀ ਤਾਂ ਜਿਹੜੀ ਰੂਲਿੰਗ ਪਾਰਟੀ ਉਹਨੇ ਕਿਹਾ ਸੀ ਅਸੀਂ 2 ਕਰੋੜ ਨੌਕਰੀਆਂ, ਵੀ ਕਿੱਥੇ ਦੇ ਦਿੱਤੀਆਂ ਨੌਕਰੀਆਂ, ਗੈਸ ਦੇ ਸਿਲੰਡਰਾਂ ਦੇ ਰੇਟ ਕਿੱਥੇ ਪਹੁੰਚ ਗਏ, ਪਹਿਲਾਂ ਕਿੱਥੇ ਸੀ।
ਹੂੰ ਬਿਲਕੁਲ। ਹੂੰ
ਮਤਲਬ ਇਹ ਜਿਹੜੇ ਮੇਨ ਇਸ਼ੂਸ ਨੈਸ਼ਨਲ, ਇਹ ਤਾਂ ਨੈਸ਼ਨਲ ਲੈਵਲ ਦੀ ਇਲੈਕਸ਼ਨ ਆ, ਉਹ ਤਾਂ ਗੱਲੇ ਨਹੀਂ ਕਰਦਾ। ਜੇ ਲੋਕਲ ਕਰਨੀ ਹੋਵੇ, ਇਹ ਚਾਰ ਪਾਰਟੀਆਂ ਦਾ ਕਿਸੇ ਨੇ ਨਹੀਂ ਕੀਤਾ। ਆਹ ਘੱਗਰ ਨੇ ਪਟਿਆਲਾ ਜ਼ਿਲ੍ਹਾ ਮਾਰਤਾ ਅਤੇ ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ।
ਹਾਂ ਬਿਲਕੁਲ।
ਚੰਦੂ ਮਾਜਰਾ ਕਹਿੰਦਾ ਹੁੰਦਾ ਸੀ ਵੀ ਅਸੀਂ ਘੱਗਰ ਚੱਕ ਦਿਆਂਗੇ, ਕਿਹਨੇ ਚੱਕਤਾ?
ਹੂੰ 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 ਹਾਂ, ਕੋਈ ਵੀ।
ਜਾਂ ਮੈਂ ਅਕਾਲੀ ਇਕੱਲੇ ਦੀ ਗੱਲ, ਕਾਂਗਰਸੀਆਂ ਨੇ ਕੀ ਕਰਤਾ, ਕਿਸੇ ਪਾਰਟੀ ਨੇ ਕੀ ਕਰਤਾ?
ਹਾਂਜੀ ਹਾਂਜੀ।
ਆਹ ਆਮ ਆਦਮੀ ਪਾਰਟੀ ਦੇ ਦੌਰਾਨ ਹੜ੍ਹ ਆਏ, ਇਹਨਾਂ ਨੇ ਕੀ ਕਰਤਾ?
ਹੂੰ
ਮਤਲਬ ਕੋਈ ਪਾਰਟੀ ਘੱਗਰ ਬਾਰੇ, ਜਿਹੜਾ ਘੱਗਰ ਤੁਹਾਡੇ ਉਧਰ ਘਨੌਰ ਤੋਂ ਲੈ ਕੇ, ਈਵਨ ਡੇਰਾਬੱਸੀ ਤੋਂ ਲੈ ਕੇ ਸ਼ੁਰੂ ਹੁੰਦਾ, ਘਨੌਰ, ਸਨੌਰ, ਜਿਹੜੇ ਹਲਕੇ ਨੇ ਘਨੌਰ, ਸਨੌਰ ਅਤੇ ਸ਼ੁਤਰਾਣਾ, ਪਟਿਆਲੇ ਜ਼ਿਲ੍ਹੇ ਤਿੰਨ ਹਲਕੇ ਵਰਸਟ ਇਫੈਕਟਡ ਨੇ।
ਹੂੰ
ਮੈਂ 25 ਸਾਲ ਇੱਥੇ ਰਿਹਾ।
ਹੂੰ
ਲੋਕ ਸਰਕਾਰਾਂ ਤੋਂ ਮਤਲਬ ਆਪਣਾ ਵਿਸ਼ਵਾਸ ਖਤਮ ਕਰ ਚੁੱਕੇ ਨੇ।
ਹੂੰ
ਉਹ ਕਹਿੰਦੇ ਨੇ ਆਪਣਾ ਆਪ ਹੀ ਕਰ ਲਓ। ਉਹਨਾਂ ਨੇ ਯੂਜੂਅਲ ਹੋ ਗਿਆ, ਉਹਨਾਂ ਨੇ ਕਿਹਾ ਵੀ ਸਾਡੇ ਹੜ੍ਹ ਆਉਣੇ ਨੇ, ਅਸੀਂ ਇਹ ਸਫ਼ਰ ਕਰਨਾ ਹੀ ਆ ਅਤੇ ਮੁਆਵਜ਼ਾ ਤਾਂ ਨਾਲ ਨਾਲ ਹੀ ਹੁੰਦਾ। ਉਹ ਲੋਕ ਆਪਣੇ ਆਪ ਕਰਦੇ ਨੇ।
ਹੂੰ ਕੋਈ ਚੁੱਕ ਨਹੀਂ ਰਿਹਾ।
ਇਹ ਇਸ਼ੂ ਨੂੰ ਦੇਖੋ ਕੋਈ ਚੁੱਕਦਾ ਹੀ ਨਹੀਂ ਜਿਨ੍ਹਾਂ ਨੂੰ ਚੁੱਕਣਾ ਚਾਹੀਦਾ।
ਹੂੰ ਤੇ ਜਿਹੜਾ ਉਹ ਰੇਲ ਵਾਲਾ ਬਾਰ-ਬਾਰ ਆਉਂਦਾ ਕਿ ਰੇਲ ਚੱਲ ਜਾਣੀ ਸੀ, ਉਹ ਅਪਰੂਵਲ ਨਹੀਂ ਹੋਈ ਜਾਂ ਸੈਂਟਰ ਨਹੀਂ ਦੇ ਰਿਹਾ, ਪਤਾ ਨਹੀਂ ਪੰਜਾਬ ਸਰਕਾਰ ਨਹੀਂ ਦਿੱਤੀ, ਜਿਹੜੀ ਗਾਂਧੀ ਸਾਹਿਬ ਕਹਿ ਰਹੇ ਆ।
ਦੇਖੋ ਇਹ ਜਿਹੜਾ ਇਹ ਰੇਲਵੇ ਦਾ ਪ੍ਰੋਸੈਸ ਹੁੰਦਾ ਨਾ ਜੀ, ਕੋਈ ਵੀ ਜਿਹੜੀ 5 ਈਅਰ ਪਲਾਨ ਜਾਂ ਇਹਨਾਂ ਨੇ ਹੁਣ ਹੋਰ ਨਾਂ ਦੇ ਕੇ ਬਣਾਤਾ, ਇਹ ਪਲਾਨ ਕੋਈ ਇੱਦਾਂ ਜੇ ਫੂਕ ਮਾਰੇ 'ਤੇ ਲਾਗੂ ਨਹੀਂ ਹੁੰਦੀ।
ਹਾਂਜੀ।
ਇਹ ਪਲਾਨ ਬਣਦੀ ਆ ਪਹਿਲਾਂ ਉਹਦੇ ਵਿੱਚ ਉਹਦੇ ਬਕਾਇਦਾ ਜਿਹੜੇ ਹੁੰਦੇ ਨੇ ਨਾ ਆਫੀਸਰ, ਉਹਦੀ ਫਿਜ਼ੀਬਿਲਟੀ ਦੇਖਦੇ ਨੇ ਵੀ ਇਹਦਾ ਕੀ ਫਾਇਦਾ ਹੋਊਗਾ, ਕੀ ਨੁਕਸਾਨ ਹੋਊਗਾ।
ਹੂੰ ਜੀ
ਅਤੇ ਉਹ ਫਿਜ਼ੀਬਿਲਟੀ ਤੋਂ ਬਾਅਦ ਆ ਜਿਹੜੀ ਫਿਰ ਅਗਲੀ ਰਿਪੋਰਟ ਆਉਂਦੀ ਆ, ਉਸ ਤੋਂ ਬਾਅਦ ਫਿਰ ਉਹ ਪਲਾਨ 'ਚ ਪਾਉਂਦੇ ਨੇ।
ਜੀ।
ਉਹ ਇੱਕ ਇਹ ਜਿਹੜੀ ਰੇਲਵੇ ਦੀ ਲਾਈਨ ਬਣਾਉਣੀ ਨਾ, ਉਹ ਕਿਤੇ ਸੌਖੀ ਕੰਮ ਨਹੀਂ। ਇਹ ਗਾਂਧੀ ਦਾ ਮਤਲਬ ਇਸ ਗੱਲ ਦਾ ਮੈਂ ਮੰਨਦਾ ਵੀ ਗਾਂਧੀ ਨੇ ਬਹੁਤ ਵਧੀਆ ਇਹ ਇਸ਼ੂ ਚੁੱਕਿਆ ਵੀ ਜੇ ਰਾਜਪੁਰੇ ਤੋਂ ਤੁਸੀਂ ਕਨੈਕਟ ਕਰ ਦਿਓ ਅਤੇ ਚੰਡੀਗੜ੍ਹ ਨਾਲ, ਅਤੇ ਉਹ ਅੱਛਾ ਉਹਦੇ ਲਈ ਵੀ ਦੇਖੋ ਤੁਸੀਂ ਟਰਾਂਸਪੋਰਟ ਮਾਫੀਆ ਨੇ ਲੱਤ ਅੜਾਤੀ, ਸਾਰਾ ਕੁਛ ਹੋਇਆ ਹੈ। ਇਹ ਸਟੇਟ ਗੌਰਮੈਂਟ ਦੇ ਹੱਥ 'ਚ ਆ, ਸਟੇਟ ਗੌਰਮੈਂਟ ਨੇ ਪਰਮਿਸ਼ਨ ਨਹੀਂ ਦਿੱਤੀ ਉਹਦੀ।
ਹੂੰ
ਇਹ ਸੈਂਟਰ ਦਾ ਕੋਈ ਕਸੂਰ ਨਹੀਂ, ਇਹ ਸਟੇਟ ਗੌਰਮੈਂਟ ਨੇ ਪਰਮਿਸ਼ਨ ਨਹੀਂ ਦਿੱਤੀ।
ਹੂੰ
ਜੇ ਪਹਿਲੀ ਇਹਨਾਂ ਨੇ ਦਿੱਤੀ ਚਲੋ ਅਸੀਂ ਮੰਨਦੇ ਹਾਂ, ਇਹਦੇ ਆ ਕੇ ਇਹ ਵੀ ਇਹਨਾਂ ਨੂੰ 2 ਸਾਲ ਹੋ ਗਏ, ਕਿਉਂਕਿ ਟਰਾਂਸਪੋਰਟ ਮਾਫੀਏ ਦਾ ਕੰਮ ਬੰਦ ਹੋ ਜਾਣਾ, ਲੋਕਾਂ ਨੇ ਇੱਥੋਂ ਟ੍ਰੇਨ ਫੜਨੀ ਆ, ਸਿੱਧਾ ਚੰਡੀਗੜ੍ਹ ਪਹੁੰਚ ਜਾਣਾ।
ਹੂੰ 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 ਹੂੰ
ਅਤੇ ਈਜ਼ੀਲੀ ਸੌਖਾ ਹੁੰਦਾ। ਹਾਂ, ਦੇਖੋ, ਗਾਂਧੀ ਨੇ ਜਿਹੜਾ ਕੀਤਾ ਕੰਮ, ਉਹ ਪਰਨੀਤ ਕੌਰ ਨੇ ਵੀ ਕੀਤਾ। ਦੇਖੋ, ਇਹ ਮੈਂ ਦੋਨਾਂ ਨੂੰ ਇਹ ਕ੍ਰੈਡਿਟ ਦੇਵਾਂਗਾ।
ਜੀ।
ਇਹ ਜਿਹੜੀ ਡਬਲ ਲਾਈਨ ਹੋ ਗਈ ਹੈ ਤੇ ਇਲੈਕਟ੍ਰੀਫਿਕੇਸ਼ਨ ਹੋ ਗਈ, ਜੇ ਗਾਂਧੀ ਨੇ ਇਸ਼ੂ ਚੱਕਿਆ ਤੇ ਉਸ ਤੋਂ ਬਾਅਦ ਪਰਨੀਤ ਕੌਰ ਨੂੰ ਮਹਿਸੂਸ ਹੋਇਆ ਵੀ ਇਹ ਤਾਂ ਫਿਰ ਕ੍ਰੈਡਿਟ ਲੈ ਜਾਣਗੇ।
ਜੀ।
ਉਹ ਜਿੰਨੀ ਦੇਰ ਮਿਨਿਸਟਰ ਰਹੀ ਆ ਜਾਂ ਉਹ ਬਾਅਦ ਦੇ ਵਿੱਚ ਐਮਪੀ ਰਹੀ ਆ, ਸ਼ੀ ਟਰਾਈਡ ਹਰ ਬੈਸਟ ਵੀ ਉਹਨੇ ਵੀ ਫਿਰ ਉਸ ਨੂੰ ਇੰਪਲੀਮੈਂਟ ਕਰਵਾਇਆ। ਗਾਂਧੀ ਤਾਂ ਉਦੋਂ ਪਾਵਰ 'ਚ ਹੈ ਨਹੀਂ ਸੀ।
ਬਿਲਕੁਲ।
ਇਹ ਦੋਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਇਹ 'ਚ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ।
ਸੋ ਧੰਨਵਾਦ ਬਹੁਤ ਬਹੁਤ। ਇਹ ਸਨ ਉਜਾਗਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਪਟਿਆਲਾ ਦੇ ਹਲਕੇ ਦੇ ਉਮੀਦਵਾਰਾਂ ਬਾਰੇ, ਉਹਨਾਂ ਦੇ ਜਿਹੜੇ ਹੈਗੇ ਆ ਇਸ਼ੂਜ਼ ਬਾਰੇ। ਤਾਂ ਸਾਰਿਆਂ ਦੇ ਬਾਰੇ ਉਹਨਾਂ ਦਾ ਕਹਿਣਾ ਇਹ ਹੈ ਕਿ ਚਾਰ ਕੋਣਾ ਜਿਹੜਾ ਮੁਕਾਬਲਾ ਹੈਗਾ ਤੇ ਜਿਹੜੇ ਵੀ ਕੈਂਡੀਡੇਟ ਖੜ੍ਹੇ ਨੇ, ਚਾਹੇ ਪਰਨੀਤ ਕੌਰ ਨੇ, ਡਾਕਟਰ ਗਾਂਧੀ ਨੇ, ਡਾਕਟਰ ਬਲਬੀਰ ਨੇ ਜਾਂ ਐਨ ਕੇ ਸ਼ਰਮਾ ਨੇ, ਉਹਨਾਂ ਦਾ ਪਰਸਨਲ ਅਸਰ ਰਸੂਖ ਬਹੁਤ ਆ, ਪਾਰਟੀਆਂ ਤੋਂ ਜਿਹੜੀ ਵੋਟ ਬੈਂਕ ਹੈ ਉਸ ਤੋਂ ਜੁਦਾ ਵੀ। ਤੋ ਇਹ ਬੜਾ ਯੂਨੀਕ ਫੀਚਰ ਹੈ ਇਸ ਹਲਕੇ ਦਾ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ।